ਜਦੋਂ ਕਿਤੇ ਉਹ ਨਹੀਂ ਮਿਲਣਾ, ਫਿਰ ਅਖੀਰਲਾ ਹਥਿਆਰ ਆ ਵੀ ਥਿੰਦ ਮਸ਼ੀਨਰੀ ਸਟੋਰ ਤੇ ਚੱਲ ਜਾਓ, ਉੱਥੋਂ ਸਭ ਕੁਝ ਮਿਲ ਜਾਣਾ ਵਾ।
ਬਿਲਕੁਲ।
ਤੇ ਓਰੀਜਨਲ ਲੈਣਾ ਵਾ ਉਹੀ ਆਇਓ, ਸਾਡੇ ਕੋਲ ਦੇਸੀ ਦਾ ਕੋਈ ਕੰਮ ਨਹੀਂਗਾ, ਡੁਪਲੀਕੇਟ ਦਾ ਕੋਈ।
ਹੂੰ ਜੀ।
2011 ਤੋਂ ਲੈ ਕੇ ਅੱਜ ਤੱਕ ਇੰਡੀਆ 'ਚ ਅਸੀਂ ਨੰਬਰ 1 ਆ। ਪੰਜਾਬ ਦੇ ਵਿੱਚ ਲਗਭਗ 1000 Machine ਜਿਹੜੀ ਉਹ ਸਾਲ ਦੀ ਸੇਲ ਕਰਦੇ ਆ। SHAKTIMAN ਦਾ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਇੱਕ ਤਾਂ ਧਾਨ ਮਿੱਤਰਾ Machine ਆ ਰਹੀ ਆ, ਇੱਕ ਜਿਹੜੇ ਮੱਕੀ ਦਾ ਅਚਾਰ ਪਾਉਂਦੇ ਕਿਸਾਨ ਵੀਰ ਉਹਨਾਂ ਲਈ ਖੁਸ਼ਖਬਰੀ ਆ।
ਹੂੰ
ਤੇ ਸਾਡੇ ਕੋਲ ਐਕਸਟਰਾ ਸਰਵਿਸ ਕਿੱਟਾਂ ਪਈਆਂ ਵਾ, ਅਸੀਂ ਜੱਟ ਦਾ ਕੰਮ ਨਹੀਂ ਖੜਨ ਦੇਣਾ, ਉਹਨੂੰ Machine ਦੇ ਦੇਣੀ ਵੀ ਆਹ ਸੈੱਟ ਚੱਕ, ਤੇਰਾ ਕੰਮ ਨਹੀਂ ਰੁਕੂਗਾ।
ਉਹਨੂੰ ਦੇ ਦੇਣਾ ਵੀ ਤੂੰ ਆਹ ਸੈੱਟ ਚੱਕ, ਚਲਾ, ਆਪਦੇ ਵਾਲਾ ਰੱਖ ਜਾ।
ਅੱਜ ਦੀ ਦਿਨ ਦੇ ਅਚਾਰ ਪਾਉਣ ਵਾਲੀ Machine ਦੀ
ਲੈ ਕਿਸਾਨ।
ਜੀ।
ਇਹਦੀ ਜਿਹੜੀ ਰਿਪੇਅਰ ਆ ਹਰੇਕ ਮਿਸਤਰੀ ਨਹੀਂ ਕਰ ਸਕਦਾ।
ਹੂੰ
ਸਾਡੀ ਪੂਰੀ ਟ੍ਰੇਨਿੰਗ ਦਿਆਂਗੇ, ਕੋਈ ਪੈਸਾ ਨਹੀਂ ਖਾਸ। ਪਹਿਲੀ ਜਿਹੜੀ ਸਰਵਿਸ ਆ Machine ਦੀ ਸਾਡੀ ਬਿਲਕੁਲ ਫ੍ਰੀ ਆ।
ਤੇ ਖੇਤੀਬਾੜੀ ਕਰਦੇ ਹੋ ਤੁਸੀਂ ਤਾਂ SHAKTIMAN ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਖੇਤੀਬਾੜੀ ਸੰਦਾਂ ਦੇ ਵਿੱਚ ਚਾਹੇ Rotavator ਹੋਵੇ, ਚਾਹੇ Silage ਵਾਲੀ Single row ਵਾਲੀ Machine ਹੋਵੇ ਜਾਂ ਕੋਈ ਹੋਰ ਇੰਪਲੀਮੈਂਟ ਹੋਵੇ, ਤਾਂ ਸਭ ਤੋਂ ਪਹਿਲਾਂ ਜੇ ਫੀਲਡ ਦੇ ਵਿੱਚ ਲਾਂਚ ਕੀਤਾ ਤਾਂ ਉਹ ਕੰਪਨੀ ਦਾ ਨਾਮ SHAKTIMAN ਹੈ। ਤੇ SHAKTIMAN ਦੇ ਸੰਦਾਂ ਦੀ ਕਿੰਨੀ ਐਕੂਰੇਸੀ ਹੈ, ਕੀ ਕੁਆਲਿਟੀ ਆ, ਇਹਦੇ ਬਾਰੇ ਮੈਨੂੰ ਨਹੀਂ ਲੱਗਦਾ ਵੀ ਸ਼ਬਦਾਂ ਦੇ ਵਿੱਚ ਦੱਸਣ ਦੀ ਲੋੜ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਹਰੇਕ ਦਾ ਵਿਸ਼ਵਾਸ ਹੈ SHAKTIMAN. ਤੇ ਅੱਜ ਦੁਆਬਾ ਏਰੀਏ ਦੇ ਵਿੱਚ ਸੁਲਤਾਨਪੁਰ ਲੋਧੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ ਪਹੁੰਚਣ ਲੱਗਿਆ। ਇਹਦੇ ਬਾਰੇ ਗੱਲ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਅੱਜ ਧਰਮਪ੍ਰੀਤ ਆਪਾਂ ਪਹੁੰਚਾਂਗੇ ਥਿੰਦ ਮਸ਼ੀਨਰੀ ਸਟੋਰ ਤੇ, ਪੰਜਾਬ ਦਾ ਨੰਬਰ 1 ਡੀਲਰ ਨੇਗੇ ਸੁਲਤਾਨਪੁਰ ਲੋਧੀ ਦੇ ਵਿੱਚ।
ਪੰਜਾਬ ਦਾ ਨੰਬਰ 1 SHAKTIMAN ਦੇ ਜੀ।
ਜਦੋਂ ਵੀ ਕੋਈ SHAKTIMAN ਦੀ ਤੁਸੀਂ ਗੱਲ, ਕੋਈ ਇੰਪਲੀਮੈਂਟ ਬਾਰੇ ਪੁੱਛਣਾ ਜਾਂ ਕੁਝ ਕਰਨਾ, ਅਸੀਂ ਸਕਰੀਨ ਤੇ ਤੁਹਾਨੂੰ ਨੰਬਰ ਦੇਵਾਂਗੇ, ਤਾਂ ਇੱਕ ਵਾਰੀ ਤੁਸੀਂ ਜ਼ਰੂਰ ਇਹਨਾਂ ਨੂੰ ਵਿਜ਼ਿਟ ਕਰਿਓ।
ਹੂੰ ਜੀ।
ਜਿਹੜੇ ਮਤਲਬ ਕਿ ਜਿਹੜਾ ਵੀ ਕੋਈ SHAKTIMAN ਦਾ ਇੰਪਲੀਮੈਂਟ ਆਉਂਦਾ ਪੰਜਾਬ ਦੇ ਵਿੱਚੋਂ ਪਹਿਲਾਂ ਇਹਨਾਂ ਕੋਲੇ ਆਉਂਦਾ ਗਾ।
ਇੰਪਲੀਮੈਂਟ ਹੈ। ਹੂੰ ਠੀਕ ਆ।
ਜਿਵੇਂ ਤੁਸੀਂ ਦੇਖ ਸਕਦੇ ਹੋ ਬੂਮ ਸਪਰੇਅਰ ਖੜਾ ਗਾ, ਇਹ 2023 ਤੱਕ UPL ਕੋਲੇ ਸੀਗਾ, ਪਰ ਜਦੋਂ 24 ਦੇ ਵਿੱਚ ਆ ਗਏ ਤਾਂ ਬਾਈਆਂ ਕੋਲੇ ਕਿਸਾਨਾਂ ਵਾਸਤੇ ਉਪਲਬਧ ਖੜਾ ਗਾ।
ਇਹ ਹਰੇਕ ਡੀਲਰ ਤੋਂ ਹੁਣ ਟਾਈ ਅਪ ਟੁੱਟ ਗਿਆ। ਇਹ ਹਰੇਕ ਡੀਲਰ ਕੋਲੋਂ ਮਿਲਣਾ ਨਹੀਂ,
ਲੇਕਿਨ ਇੰਪਲੀਮੈਂਟ ਦੀ ਗੱਲ ਆਪਾਂ ਕਰੀਏ ਵੀ ਸਾਰਾ ਇੰਪਲੀਮੈਂਟ ਇੱਥੋਂ ਮਿਲ ਜੂਗਾ A ਤੋਂ Z।
A to Z ਜੀ।
ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ, ਜਿਹੜੀ ਆਪਾਂ ਗੱਲ ਕਰਦੇ ਹਾਂ
ਹੂੰ ਜੀ।
ਰੂਟਾਵੀਟਰਾਂ ਦਾ ਸਪੇਅਰ ਪਾਰਟ, ਵੈਕਿਊਮ ਪਲਾਂਟਰਾਂ ਦਾ ਸਪੇਅਰ ਪਾਰਟ, ਬੇਲਰਾਂ ਦਾ ਸਪੇਅਰ ਪਾਰਟ, ਜਿਹੜੀਆਂ ਇਹਨਾਂ ਦੀਆਂ ਮਸ਼ੀਨਾਂ ਆਲੂ ਬੀਜਣ ਵਾਲੀਆਂ ਆਉਂਦੀਆਂ ਨੇ, ਆਲੂ ਦੀ ਬੇਲ ਵੱਢਣ ਵਾਲੀਆਂ ਆਉਂਦੀਆਂ ਨੇ।
ਹੂੰ ਜਿਹੜਾ ਕਿਤੋਂ ਮਿਲਦਾ ਨਹੀਂ। ਹੂੰ ਜੀ। ਜਿੰਨਾਂ ਬਾਰੇ ਪਤਾ ਵੀ ਨਹੀਂ।
SHAKTIMAN ਇੱਕ ਇੰਡੀਆ ਦੀ ਇਹੋ ਜਿਹੀ ਕੰਪਨੀ ਆ ਜਿਹਦੀ ਕੋਈ ਆਪਾਂ ਇਹ ਕਹੀਏ ਵੀ ਕੋਈ ਵੀ Machine
ਹੂੰ
ਮੇਰਾ ਖਿਆਲ ਕਿਸੇ ਵੀ ਖੇਤੀ ਦੀ ਕਿਸੇ ਵੀ ਫਸਲ ਦੇ ਵਿੱਚ ਫੇਲ ਤੋਂ ਬਿਨਾਂ ਵੀ ਉਹ ਆਪਾਂ ਨੂੰ ਨਾ ਉਪਲਬਧ ਹੋਵੇ।
ਫੇਲ ਨਹੀਂ ਹੋਈ। ਹੂੰ
SHAKTIMAN ਇੱਕ ਇਹੋ ਜਿਹਾ ਬ੍ਰਾਂਡ ਆ, ਸਪਰੇਅ ਪੰਪ ਹੋ ਗਿਆ, ਆਲੂਆਂ ਤੇ ਬੇਲ ਵੱਢਣ ਵਾਲਾ ਹੋ ਗਿਆ, ਆਲੂ ਬੀਜਣ ਵਾਲੀ ਹੋ ਗਈ, Rotavator ਹੋ ਗਿਆ, ਸਰਸਵੈਲਰ ਹੋ ਗਿਆ।
Rotavator, ਸੁਪਰ ਸੀਡਰ, ਪਲਾਂਟਰ। ਹੂੰ
ਤੇ ਜਿਵੇਂ ਇਹਨਾਂ ਦਾ ਆਮ ਸਰਸਵੈਲਰ ਬਹੁਤ ਹਲਕਾ ਜਿਹਾ ਹੁੰਦਾ, ਤੁਸੀਂ ਸਰਸਵੈਲਰ ਹੀ ਦੇਖੋ ਕਿੰਨਾ ਘੈਂਟ ਆ ਨਾ, ਸਿੰਗਲ ਜਿਹਨੂੰ ਆਪਾਂ ਕਹਿ ਦਿੰਦੇ ਇਹਨੂੰ ਚਾਹੇ ਸਿੰਗਲ ਕਰ ਲਓ ਚਾਹੇ ਤਿੰਨ ਵਾਲਾ ਬਣਾ ਲਓ।
ਹੂੰ ਇਹਦੀ ਸਿੰਗਲ ਹਿੱਚ ਚ ਬਣਾ।
ਤੇ ਜਿਹੜਾ ਸਭ ਤੋਂ ਤੁਹਾਨੂੰ ਅਸੀਂ ਮੇਨ ਗੱਲ ਦੱਸਣੀ ਆ, ਵੀ ਸਪੇਅਰ ਪਾਰਟ
ਜਿਹੜਾ ਕਿਤੋਂ ਮਿਲਦਾ ਨਹੀਂ,
ਜਿਹੜਾ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲਦਾ, ਉਹ ਤੁਸੀਂ ਜਦੋਂ ਤੁਹਾਡਾ ਕੰਮ ਖੜ ਗਿਆ ਤਾਂ ਨੰਬਰ ਹੋਣਗੇ ਸਕਰੀਨ ਤੇ, ਤੁਸੀਂ ਥਿੰਦ ਮਸ਼ੀਨਰੀ ਸਟੋਰ ਤੇ ਯਾਦ ਕਰਿਓ ਤਾਂ ਉਹ ਤੁਹਾਨੂੰ ਸਾਰਾ ਕੁਝ ਮਿਲੂਗਾ।
ਗੱਡਾ ਅੜ ਗਿਆ ਜਿੱਥੇ ਤੁਹਾਡਾ, ਫਿਰ ਥਿੰਦ ਵਾਲਿਆਂ ਨੂੰ ਯਾਦ ਕਰ।
ਤੁਹਾਨੂੰ ਮਾਲਕ ਨਾਲ ਵੀ ਮਿਲਾਉਂਦੇ ਆ ਤੇ ਆਜੋ ਤੁਹਾਨੂੰ ਸਟੋਰ ਦੇ ਵਿੱਚ ਵੀ ਅਸੀਂ ਵਿਜ਼ਿਟ ਕਰਾਉਣੇ ਆ। ਆਜੋ।
ਇੰਪਲੀਮੈਂਟ ਦਾ ਦੱਸਿਆ, A to Z implement ਤਾਂ ਇਹਨਾਂ ਕੋਲੋਂ ਮਿਲਦੇ ਹੀ ਆ, ਤੇ ਸਪੇਅਰ ਪਾਰਟ ਦੇ ਵਿੱਚ ਕੁਝ ਆਈਟਮਾਂ ਆਈਆਂ ਜਿਹੀਆਂ ਵੀ ਨੇ ਜਿਹੜੀਆਂ ਬਾਰੇ ਕਿਸਾਨਾਂ ਨੂੰ ਪਤਾ ਹੀ ਨਹੀਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜੋਗਾ ਸਿੰਘ Thind ਮਸ਼ੀਨਰੀ ਸਟੋਰ ਤੋਂ।
ਜੀ।
ਜੀ ਆਇਆਂ ਨੂੰ ਆਪ ਜੀ ਨੂੰ। ਔਰ ਸਾਡੇ ਕੋਲ ਜੇ ਸਪੇਅਰ ਪਾਰਟ ਦੀ ਗੱਲ ਕਰੀਏ, ਖਾਸ ਕਰ ਮੋਬਾਈਲ ਸ਼ਰੈਡਰ ਦਾ A to Z ਸਾਰੀਆਂ ਪਾਰਟ ਵੀ ਉਪਲਬਧ ਆ। ਇੱਥੋਂ ਤੱਕ ਆ ਵੀ ਅਸੀਂ ਇੱਕ Machine ਇੱਥੇ ਹੀ ਤਿਆਰ ਕਰ ਸਕਦੇ ਹਾਂ, ਵੀ ਕੋਈ ਇਕੱਲੇ ਪਾਰਟ ਦੇ ਨਾਲ ਹੀ Machine ਪੂਰੀ ਕੰਪਲੀਟ ਕਰ ਦਾਂਗੇ, ਵੀ ਕੋਈ ਇੱਦਾਂ ਦੀ ਆਈਟਮ ਨਹੀਂ ਜਿਹੜੀ ਤੁਹਾਡੇ ਕੋਲ ਅਸੀਂ ਕਹਿ ਦਾਂਗੇ ਵੀ ਸ਼ਾਰਟ ਆ।
ਇਕੱਲੇ ਪਾਰਟ ਦੇ ਨਾਲ ਨਹੀਂ, ਇਹ
ਉਹ ਚੈਲੰਜ
ਇੱਕ ਚੈਲੰਜ ਵਾਲੀ ਗੱਲ ਹੈ, ਕਿਉਂਕਿ ਮੋਬਾਈਲ ਸ਼ਰੈਡਰ ਦਾ ਪੂਰਾ ਸਪੇਅਰ ਪਾਰਟ ਮਾਰਕੀਟ ਦੇ ਵਿੱਚੋਂ ਮਿਲਦਾ ਨਹੀਂ।
ਬਿਲਕੁਲ ਮਿਲਦਾ। ਦੇਖੋ ਤੁਸੀਂ ਗੇਅਰ ਬਾਡੀਆਂ, ਸਾਰਾ ਕੁਝ A to Z, disc cutter, flywheel plate, ਹਰ ਚੀਜ਼ ਉਪਲਬਧ ਆ।
ਹਾਂਜੀ।
ਗ੍ਰਾਈਂਡਰ ਵੀਲ, ਕੋਈ ਆਈਟਮ ਇੱਦਾਂ ਦੀ ਨਹੀਂ ਗੀ ਜਿਹੜੀ ਤੁਹਾਨੂੰ ਨਾ ਮਿਲੂਗੀ। ਔਰ ਆਪਾਂ ਪੂਰੇ ਪੰਜਾਬ 'ਚ ਡਿਸਟਰੀਬਿਊਟਰ ਆ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਸਪੇਅਰ ਪਾਰਟ, ਡੀਲਰ ਨੂੰ ਚਾਹੀਦਾ ਹੋਵੇ ਜਾਂ ਕਿਸੇ ਕਿਸਾਨ ਵੀਰ ਨੂੰ ਚਾਹੀਦਾ ਹੋਵੇ, ਉਹ ਔਨਲਾਈਨ ਪੇਮੈਂਟ ਕਰਨੀ ਚਾਹੁੰਦਾ ਵਾ, ਅਸੀਂ ਬੱਸ 'ਤੇ ਵੀ ਰਖਵਾ ਸਕਦੇ ਹਾਂ।
ਡੀਲਰ ਨੂੰ ਵੀ।
ਔਰ ਜੇ ਉਸ ਤਰ੍ਹਾਂ ਆਣ ਕੇ ਲੈਣਾ ਵਾ ਤਾਂ ਵੀ welcome ਆ। GST number ਹੋਵੇਗਾ ਤਾਂ ਉਹਨੂੰ ਅਸੀਂ ਬਿਲਿੰਗ ਉਸ ਹਿਸਾਬ ਨਾਲ ਕਰ ਦਾਂਗੇ, ਜੇ ਫਾਰਮਰ ਹੋਏਗਾ ਤਾਂ ਉਹਨੂੰ ਉਸ ਹਿਸਾਬ ਨਾਲ ਬਿਲਿੰਗ ਹੋਏਗੀ।
ਮਤਲਬ ਬਿਨਾਂ ਪੂਰਾ ਪੀਸ ਮੰਗਾਏ ਤੁਸੀਂ ਇਹ ਕਹਿੰਦੇ ਹੋ ਵੀ ਸਪੇਅਰ ਪਾਰਟ ਇੰਨਾ ਕੁ ਅਵੇਲੇਬਿਲਟੀ ਹੈ ਵੀ ਇੱਥੇ ਪੂਰੀ Machine ਬੰਨ ਕੇ ਤਿਆਰ ਕਰ।
ਤੁਸੀਂ ਆਪ ਹੀ ਧਿਆਨ ਮਾਰੋ, ਕੈਮਰੇ ਨਾਲ ਦਿਖਾਓ, ਦੇਖੋ ਕਿਹੜੀ ਆਈਟਮ ਜਿਹੜੀ ਉਹ ਨਹੀਂ ਆ, ਜਿਹਨੂੰ ਆਪਾਂ ਪੰਜਾਬੀ 'ਚ ਕਿਸਾਨ ਵੀਰ ਗੋਗੜਾ ਕਹਿ ਲੈਂਦੇ ਆ, ਉਹ ਵੀ ਹੈਗੀਆਂ
ਹਾਂਜੀ, ਉਹ ਵੀ ਹੈਗਾ।
ਇਹਦਾ ਧਰਮਪ੍ਰੀਤ ਉਹ ਗੱਲ ਹੋ ਗਈ ਜਿਵੇਂ
ਵਾ ਹਰ ਚੀਜ਼
ਹੂੰ ਹੂੰ
ਆਪਾਂ ਕਹਿੰਦੇ ਹੁੰਦੇ ਨਾ, ਜੇ ਆਪਾਂ 15 ਕੁ ਸਾਲ ਪਿੱਛੇ ਚੱਲੀਏ, 20 ਸਾਲ, ਅਗਲਾ ਕਹਿੰਦਾ ਯਾਰ ਕਿੱਟ ਲਿਆਓ ਆਪਾਂ ਇੰਜਣ ਬੰਨ ਲਾਂਗੇ।
ਹਾਂ ਹਾਂ,
ਜੀ।
ਕਹਿਣ ਦਾ ਮਤਲਬ ਕਿ ਤੁਹਾਡੇ ਕੋਲੇ ਕਿੱਟ ਆ ਗਈ, ਤੁਸੀਂ ਕੰਪਨੀ ਚੋਂ ਮਾਲ ਜੇ ਸ਼ਾਰਟ ਵੀ ਹੋ ਜਾਂਦਾ, Single row Machine ਦੀ ਲੋੜ ਆ ਅਗਲੇ ਨੂੰ, ਤੁਸੀਂ ਤਾਂ ਇੱਥੇ ਬੰਨ ਕੇ ਤਿਆਰ ਕਰਕੇ ਸਾਰਾ ਕੁਝ ਬੂਮ ਲਾ ਕੇ ਦੇ ਦੇਣੀ ਹੈ।
ਵੀ ਉਹ ਕਿੱਟ ਹੈ। ਹਾਂ, ਬੰਨ ਕੇ ਦੇ ਦਿਓ।
ਬਾਈ ਜੀ, ਹਰਿਆਣਾ, ਪੰਜਾਬ, ਰਾਜਸਥਾਨ ਤਿੰਨ ਸਟੇਟਾਂ 'ਚੋਂ ਸੀਜ਼ਨ 'ਤੇ ਪੂਰਾ ਮੇਲਾ ਲੱਗਾ ਰਹਿਣਾ ਇੱਥੇ। ਫਾਰਮਰ ਆਉਂਦਾ ਵਾ, ਡੀਲਰ ਆਉਂਦੇ ਆ ਔਰ ਗੱਡੀਆਂ ਦੀਆਂ ਗੱਡੀਆਂ ਭਰ ਕੇ ਜਾਂਦੀਆਂ ਵਾ ਸਪੇਅਰ ਪਾਰਟ ਦੀਆਂ।
ਨਹੀਂ, ਰਾਜਸਥਾਨ ਵਾਲੇ ਇੱਥੇ ਆਉਂਦੇ ਆ ਦੁਆਬੇ 'ਚ।
ਰਾਜਸਥਾਨ ਵਾਲੇ ਜਦੋਂ ਸਮਾਨ ਕਿਤੋਂ ਬਿਲਕੁਲ ਜਦੋਂ ਕਿਤੇ ਨਹੀਂ ਮਿਲਣਾ, ਫਿਰ ਅਖੀਰਲਾ ਹਥਿਆਰ ਆ ਵੀ Thind ਮਸ਼ੀਨਰੀ ਸਟੋਰ 'ਤੇ ਚੱਲ ਜਾਓ, ਉੱਥੋਂ ਸਭ ਕੁਝ ਮਿਲ ਜਾਣਾ ਵਾ।
ਬਿਲਕੁਲ। ਤੇ Rotavator ਦਾ
ਇਹ ਕਿਸਾਨ ਵੀਰੋ ਗੱਲ ਇਹ ਨਹੀਂ ਕਾ ਵੀ ਇੱਥੋਂ ਸਮਾਨ ਮਿਲਣ ਦਾ ਕਾਰਨ ਇਹ, ਹੁਣ ਤੁਸੀਂ ਗੱਲ ਸਮਝੋ, ਐਵੇਂ ਝੂਠ ਨਾ ਮੰਨਿਓ, ਤੁਹਾਨੂੰ ਕੈਮਰੇ ਨਾਲ ਸਾਰਾ ਕੁਝ ਦਿਖਾਵਾਂਗੇ। ਮਿਲਦਾ ਕਿਉਂ ਆ? ਬਾਈ ਜੀ ਹੋਰਾਂ ਦੀ ਜਿਹੜੀ ਸੋਚ ਆ ਗਈ ਉਹ ਬਾਹਲੀ ਅੱਗੇ ਦੀ ਆ। ਜਿਹੜਾ ਮਤਲਬ ਕਿ 25 ਦੇ ਵਿੱਚ ਸਮਾਨ ਦੀ ਲੋੜ ਪੈਣੀ ਆ, ਬਾਈ ਹੋਰਾਂ ਨੇ ਕੰਪਨੀ ਤੋਂ ਖਰੀਦ ਕੇ ਆਪਦੇ ਕੋਲੇ ਸਟਾਕ ਰੱਖਿਆ ਹੋਇਆ, ਤਾਂ ਇੰਨੀ ਕੁ ਦ੍ਰਿੜ ਨਾਲ ਗੱਲ ਕਰਦੇ ਨੇ। ਇਹ ਵੱਡੀ ਗੱਲ ਆ ਗਈ ਵੀ ਜਿਹੜੀ 25 ਚ ਲੋੜ ਆ, ਬਾਈ ਹੋਰਾਂ ਨੇ ਸਪੇਅਰ ਪਾਰਟ ਖਰੀਦ ਰੱਖਿਆ ਹੈਗਾ।
ਵੱਡੀ ਫਰਮ ਹੈ।
ਨਹੀਂ ਅਗਲਾ ਕਹਿੰਦਾ ਬਾਈ ਜੀ ਦੋ ਪੈਸੇ ਦਿਓ, ਆਰਡਰ ਕਰਦੇ ਆ, ਮੰਗਾਉਣੇ ਆ। ਗੱਲ ਉਹ ਨਹੀਂ, ਤੁਸੀਂ ਆਓ, ਵਿਜ਼ਿਟ ਕਰੋ ਤੇ ਸਮਾਨ ਲੈ ਕੇ ਜਾਓ। ਤੇ ਜਿੰਨੇ ਇੰਪਲੀਮੈਂਟ ਨੇ ਬਾਈ ਜੀ ਹੋਰਾਂ ਨਾਲ ਹੋਰ ਵੀ ਇੰਪਲੀਮੈਂਟਾਂ ਦੀ ਆਪਾਂ ਗੱਲ ਕਰਾਂਗੇ। ਬਾਈ ਜੀ ਉਹ ਰਿਪੇਅਰ ਵੀ ਕਰਦੇ ਨੇਗੇ ਸਾਰੇ ਕਾਹੇ ਦੀ।
ਦੂਜੀ ਚੀਜ਼ ਹੋਰ ਆ ਕਿਸਾਨ ਵੀਰੋ, ਸਾਡੇ ਕੋਲੋਂ ਜਿਹੜਾ ਸਪੇਅਰ ਪਾਰਟ ਲੈਣ ਆਉਣਾ ਵਾ, ਜਿਹਨੇ ਓਰੀਜਨਲ ਲੈਣਾ ਵਾ ਉਹੀ ਆਇਓ। ਸਾਡੇ ਕੋਲ ਦੇਸੀ ਦਾ ਕੋਈ ਕੰਮ ਨਹੀਂਗਾ, ਡੁਪਲੀਕੇਟ ਦਾ ਕੋਈ ਕੰਮ ਨਹੀਂਗਾ, ਓਰੀਜਨਲ ਮਿਲੂਗੀ।
ਅੱਛਾ, ਹਰੇਕ ਚੀਜ਼ ਓਰੀਜਨਲ ਮਿਲੂ, ਜਿੱਥੇ ਮਰਜ਼ੀ ਬਾਈ ਆਲੇ ਦੁਆਲੇ ਕੈਮਰਾ ਘੁਮਾ ਲਓ।
ਕੈਮਰਾ ਘੁਮਾ ਦੇ ਬਾਈ, ਸਾਰੀਆਂ ਪੈਕਿੰਗਾਂ SHAKTIMAN ਦੀਆਂ।
SHAKTIMAN, SHAKTIMAN, SHAKTIMAN ਲੋਗੋ ਤੁਹਾਨੂੰ ਉਹੀ ਸੰਤਰੀ ਤੇ ਚਿੱਟੇ ਰੰਗ ਦੀ ਪੈਕਿੰਗ SHAKTIMAN ਦੀ ਓਰੀਜਨਲ।
ਆ ਜਾਓ ਬਾਈ ਜੀ, ਇੱਧਰ ਆਪਾਂ ਕੈਮਰਾ ਘੁਮਾ ਲਓ ਬਾਈ, ਆਪਾਂ ਇੱਧਰਲੇ ਪਾਸੇ ਆ ਜਾਓ ਥੋੜਾ।
ਤੇ ਜਿਵੇਂ ਹੋਰ ਮਸ਼ੀਨਰੀ ਆ ਕੁਛ ਤਾਂ
ਤੇ ਤੁਸੀਂ ਆਹ ਦੇਖੋ, ਸਾਰਾ ਸਪੇਅਰ ਪਾਰਟ ਪੂਰਾ ਓਰੀਜਨਲ ਆ।
ਓਰੀਜਨਲ SHAKTIMAN ਦਾ
ਸਾਡੇ ਕੋਲ ਸਾਰਾ ਜਿਹੜਾ ਪਾਰਟ ਆ ਉਹ ਮਤਲਬ ਓਰੀਜਨਲ ਕੰਪਨੀ ਤੋਂ ਹੀ ਆਉਂਦਾ ਵਾ। ਅਸੀਂ ਬਾਹਰੋਂ ਮਾਰਕੀਟ 'ਚੋਂ ਲੈ ਕੇ ਕੁਛ ਨਹੀਂ ਵੇਚਦੇ।
ਜੀ।
2011 ਤੋਂ ਲੈ ਕੇ ਅੱਜ ਤੱਕ ਇੰਡੀਆ 'ਚ ਅਸੀਂ ਨੰਬਰ 1 ਆ। ਪੰਜਾਬ ਦੇ ਵਿੱਚ ਲਗਭਗ 1000 Machine ਜਿਹੜੀ ਉਹ ਸਾਲ ਦੀ ਸੇਲ ਕਰਦੇ ਆ।
ਕਿਹੜੀ Machine ਜੀ?
ਔਰ Total rotavator, mobile shredder overall ਜਿਹੜੀ ਆ, ਔਰ ਜਿਹੜੀ ਸਰਵਿਸ ਆ ਉਹ ਡੋਰ ਟੂ ਡੋਰ ਆ ਸਾਡੀ।
totally overall
ਕਿਸੇ ਵੀ ਵੀਰ ਨੂੰ ਸਰਵਿਸ ਦੀ ਲੋੜ ਆ, ਜਿਹਨੇ ਸਾਡੇ ਕੋਲ SHAKTIMAN ਦਾ ਪ੍ਰੋਡਕਟ ਲਿਆ ਆ, ਫੋਨ ਕਰੋ, ਤੁਹਾਨੂੰ ਤੁਹਾਡੇ ਘਰੇ ਸਰਵਿਸ ਮਿਲੂਗੀ।
ਜੀ,
ਸਿਰਫ ਇੱਕੋ ਹੀ ਆ ਕਿ ਅਸੀਂ ਓਰੀਜਨਲ ਸਮਾਨ ਨਾਲ ਹੀ ਸਰਵਿਸ ਦੇਣੀ ਆ। ਜੇ ਤੁਸੀਂ ਕਹੋ ਵੀ ਅਸੀਂ ਸਮਾਨ ਲਿਆਂਦਾ ਵਾ ਪਾ ਜਾਓ, ਉਹਦੇ ਵਾਸਤੇ ਸੌਰੀ ਆ।
ਵੀ ਦੇਸੀ ਚੀਜ਼ ਪਾ ਜਾਣੇ।
ਕਿਸਾਨ ਵੀਰੋ, ਇੱਕ ਚੀਜ਼ ਹੋਰ ਆ, ਜਿਹੜੀ ਬਾਈ ਜੀ ਨੇ ਸਰਵਿਸ ਦੀ ਗੱਲ ਕਹੀ ਹੈ ਨਾ, ਜਿੰਨਾ ਕਿ ਮੈਂ ਇਹਨਾਂ ਨੂੰ ਜਾਣਦਾ, ਵਿਜ਼ਿਟ ਕਰਿਆ, ਇਹਨਾਂ ਨੇ ਇਹ ਨਹੀਂ ਦੇਖਣਾ ਵੀ ਸੋਨੀ ਤੁਸੀਂ ਕੰਪਲੀਟ ਕਰਤੀ ਵੀ ਇਹ ਕੰਪਲੀਟ ਅੱਗੇ ਅਸੀਂ ਕੰਪਨੀ ਨੂੰ ਪਾਉਣੀ ਆ। ਇੰਨੇ ਕਿ ਇਹਨਾਂ ਕੋਲੇ ਮੁਲਾਜ਼ਮ ਰੱਖੇ ਹੋਏ ਨੇ ਤਜਰਬੇਕਾਰ, ਉਹ ਵੀ ਤੁਹਾਨੂੰ ਅਸੀਂ ਜਿੱਥੇ ਇਹ ਸਾਰੀ ਮਸ਼ੀਨਰੀ ਨੂੰ ਰਿਪੇਅਰ ਕਰਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਵਿਜ਼ਿਟ ਕਰਾਵਾਂਗੇ। ਤਾਂ ਇਹਨਾਂ ਕੋਲੇ ਆਪਦੀ ਤਨਖਾਹ ਦੇ ਬੰਦੇ ਰੱਖੇ ਹੋਏ ਨੇਗੇ। ਬਾਈ ਜੀ, ਗੱਲ ਇਦਾਂ ਹੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਵੀ ਮੰਨ ਕੇ ਚਲੋ ਜਿਹੀ ਜੀ ਕੰਪਨੀ ਨੂੰ ਕੰਪਲੀਟ ਪਾਤੀ, ਉਹੀ ਜੀ ਇਹਨਾਂ ਨੂੰ ਪਾਤੀ ਇੱਕ
ਕੰਪਨੀ ਵੀ ਸਾਡੀ ਬਹੁਤ ਸਪੋਰਟ ਕਰਦੀ ਆ। ਮੇਰੀ ਕੰਪਨੀ ਵਾਲੀ ਟੀਮ ਵੀ ਤੁਹਾਨੂੰ ਉੱਪਰ ਦਿਖਾਵਾਂਗਾ, ਹਾਜ਼ਰ ਆ, 24 ਘੰਟੇ ਹਾਜ਼ਰ ਰਹਿੰਦੀ ਆ।
ਜੀ।
ਬਹੁਤ ਵੱਡੀ ਟੀਮ ਕੰਪਨੀ ਦੀ ਵੀ ਔਰ ਮੇਰੀ ਪਰਸਨਲ ਟੀਮ ਵੀ, ਚਾਹੇ ਉਹ ਨਕੋਦਰ ਆ, ਚਾਹੇ ਉਹ ਜਲੰਧਰ ਆ, ਕਿਤੇ ਵੀ ਕਪੂਰਥਲੇ ਜ਼ਿਲ੍ਹੇ 'ਚ, ਜਲੰਧਰ ਜ਼ਿਲ੍ਹੇ 'ਚ ਤੁਹਾਨੂੰ ਸਰਵਿਸ ਦੀ ਲੋੜ ਆ ਤਾਂ ਵੀ, ਔਰ ਹੋਰ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਜੇ ਕਿਤੇ ਸਰਵਿਸ ਦੀ ਲੋੜ ਆ ਜਾਂ ਸਪੇਅਰ ਪਾਰਟ ਨਹੀਂ ਮਿਲਦਾ, ਤੇ ਉਹ ਤੁਸੀਂ ਜਦੋਂ ਮਰਜ਼ੀ ਸਾਨੂੰ ਸਾਡੇ ਨੰਬਰਾਂ 'ਤੇ ਕਾਲ ਕਰੋ ਅਤੇ ਅਸੀਂ ਤੁਹਾਡੇ ਕੋਲ ਹਾਜ਼ਰ ਹਾਂ। 24 ਘੰਟੇ ਦੇ ਵਿੱਚ ਵਿੱਚ ਤੁਹਾਡੀ ਸਮੱਸਿਆ ਦਾ ਹੱਲ ਹੋਊਗਾ।
ਤੇ ਕੁਝ ਮਸ਼ੀਨਾਂ ਤਾਂ SHAKTIMAN ਦੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਬਾਰੇ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਇਹ ਚੀਜ਼ ਵੀ ਹੈਗੀ ਆ, ਉਹਨਾਂ ਦਾ ਸਪੇਅਰ ਪਾਰਟ।
ਤੁਹਾਡਾ ਬੜਾ ਵਧੀਆ ਸਵਾਲ ਆ। ਕੁਝ ਮਸ਼ੀਨਾਂ ਇਸ ਤਰ੍ਹਾਂ ਦੀਆਂ ਵਾ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਦੁਆਬੇ ਦੇ ਵਿੱਚ ਜ਼ਿਆਦਾ ਚੱਲ ਰਹੀਆਂ ਵਾ, ਦੂਜਿਆਂ ਏਰੀਆ ਦੇ ਵਿੱਚ ਨਹੀਂ,
ਹਾਂਜੀ। ਮਾਝੇ ਮਾਲਵੇ
ਮਾਲਵੇ ਮਾਝੇ 'ਚ ਘੱਟ ਨੇ।
ਮਾਝੇ ਮਾਲਵੇ ਦੇ ਵਿੱਚ ਘੱਟ ਆ।
ਪਤਾ ਹੀ ਨਹੀਂ ਵੀ ਇਹ ਵੀ।
ਉਹਦਾ ਕਾਰਨ ਆ ਕਿ ਜਿਹੜਾ ਦੁਆਬੇ ਦਾ ਕਿਸਾਨ ਆ ਬਹੁਤ ਅਗਾਂਹ ਵਧੂ ਆ ਔਰ ਐਡਵਾਂਸ ਦੇ ਵਿੱਚ ਤਿੰਨ ਫਸਲਾਂ ਦੇ ਆ ਔਰ ਐਡਵਾਂਸ ਰਹਿੰਦਾ ਵਾ, ਜਿਹਦੇ ਵਿੱਚ ਹੁਣ ਅਸੀਂ ਜਲਦੀ ਇੱਕ ਨਵੀਂ Machine ਲਾਂਚ ਕਰਨ ਜਾ ਰਹੇ ਹਾਂ, ਧਾਨ ਮਿੱਤਰਾ।
ਅੱਗੋਂ ਐਡਵਾਂਸ ਆ, ਤਿੰਨ ਫਸਲਾਂ ਤੇ ਹੈਗਾ,
ਤੁਹਾਨੂੰ ਦੁਬਾਰਾ ਵੀ ਇੱਕ ਵਾਰੀ ਬੁਲਾਵਾਂਗੇ।
ਬਿਲਕੁਲ ਜੀ।
ਉਹ ਵੀ ਅਸੀਂ ਕੱਦੂ ਵਾਸਤੇ ਸਪੈਸ਼ਲ ਆ, ਮੰਨ ਲਓ ਪੜਲਿੰਗ ਹੀ ਕਰਦਾ ਵਾ, ਪਰ ਉਹ ਦੋ ਰੂਟਾਵੇਟਰਾਂ ਜਿੰਨਾ ਇੱਕ Rotavator ਹੀ ਕੰਮ ਕਰਦਾ ਵਾ। ਉਹ ਸਪੈਸ਼ਲ ਬਣਿਆ ਹੀ ਕੱਦੂ ਵਾਸਤੇ ਆ।
ਠੀਕ ਹੈ ਜੀ, ਮਤਲਬ ਜਿੰਨਾ ਕੰਮ ਦੋ ਨਿਬੇੜਨਗੇ ਉਹ ਇਕੱਲਾ ਨੂੰ।
ਉਹ ਵੀ SHAKTIMAN ਦਾ ਜੀ।
SHAKTIMAN ਦਾ ਹੀ ਆ, ਹਲ ਸੁਹਾਗਾ ਕਿਸੇ ਚੀਜ਼ ਦੀ ਲੋੜ ਨਹੀਂ। ਇਸੇ ਤਰ੍ਹਾਂ
ਬਾਈ ਜੀ, ਇੱਕ ਪਿਛਲੇ ਕਈ ਸਾਲਾਂ ਤੋਂ ਨਾ ਪੰਜਾਬ ਦੇ ਕਿਸਾਨਾਂ ਦੀ ਡਿਮਾਂਡ ਆ, ਮਾਝੇ 'ਚ, ਮਾਲਵੇ 'ਚ, ਦੁਆਬੇ 'ਚ, ਜਿਹੜਾ ਬੂਮ ਸਪਰੇਅਰ ਸੀਗਾ ਉਹ ਬਈ UPL ਨਾਲ ਟਾਈ ਅਪ ਦੀ ਬਾਹਰੇ ਨਹੀਂ ਵੇਚਦੇ ਸੀ।
ਜੀ। ਜੀ
ਹੁਣ ਤੁਹਾਡੇ ਕੋਲੇ ਸਾਨੂੰ ਬਿਲਕੁਲ ਫਰੈਸ਼ ਪੀਸ ਖੜਾ ਹੈਗਾ, ਵੀ ਉਹ ਵੀ ਕਿੰਨੇ ਕੁ ਉਪਲਬਧ ਕਰਵਾ ਤੇ ਕਿੱਥੇ ਕੁ ਤੱਕ ਕਰਵਾ ਦਿੰਦੇ ਨੇ?
ਜੀ। ਤਕਰੀਬਨ ਜਿਹੜਾ ਪਿਛਲੇ 2 ਮਹੀਨਿਆਂ ਦੇ ਵਿੱਚ ਅਸੀਂ 100 Machine ਜਿਹੜੀ ਇਹ ਬੂਮ ਸਪਰੇਅਰ ਆ, ਉਹ ਪੂਰੇ ਪੰਜਾਬ ਦੇ ਵਿੱਚ ਸੇਲ ਕੀਤਾ ਵਾ ਔਰ ਬਹੁਤ ਵਧੀਆ ਰਿਜ਼ਲਟ ਆ, ਫਾਰਮਰ ਪੂਰਾ ਸੰਤੁਸ਼ਟ ਆ। ਜਿਹੜੇ ਦੂਜੇ ਆਪਾਂ Tractor ਵਾਲੇ ਜੁਗਾੜ ਕਰਦੇ ਆ ਨਾ, ਉਹ ਜੁਗਾੜ ਹੀ ਆ, ਪ੍ਰੋਪਰ ਹੱਲ ਨਹੀਂਗਾ।
ਉਹਨਾਂ ਦੇ ਬੋਝ ਬਹੁਤ। ਠੀਕ
ਦੋ ਮਹੀਨਿਆਂ ਦੇ ਵਿੱਚ 100 ਬੂਮ ਸਪਰੇਅਰ, ਇੱਕ ਦਿਨ ਦੀ ਇੱਕ ਤੋਂ ਵੱਧ ਐਵਰੇਜ ਪੈ ਗਈ।
ਜੀ ਬਿਲਕੁਲ। SHAKTIMAN
ਬਾਈ ਜੀ, ਇੱਕ ਉਹਦੇ ਬਾਰੇ ਥੋੜੀ ਗੱਲ ਕੱਟਦਾ ਤੁਹਾਡੀ ਮੈਂ, ਉਹ ਸਾਰਾ ਕੁਝ ਦੱਸਿਓ ਉਹਦੇ ਬਾਰੇ ਤੁਸੀਂ ਵੀ ਉਹ ਹੈਗਾ ਕਿੰਨਾ ਕੁ ਮਹਿੰਗਾ ਹੈਗਾ, ਕੀ ਉਹਦੇ ਤੇ ਲੋਨ ਆ ਸਰਕਾਰ ਵੱਲੋਂ ਕੋਈ ਉਹਦੇ ਤੇ ਕਿਵੇਂ ਆ ਕੁਛ?
ਵੀ ਸਬਸਿਡੀ ਹੈਗੀ ਆ ਉਹ ਤੇ
ਉਸ Machine 'ਤੇ ਸਰਕਾਰ ਵੱਲੋਂ ਜਿਹੜਾ ਉਹ 90% ਤੱਕ ਲੋਨ ਦਿੱਤਾ ਜਾਂਦਾ ਵਾ।
ਅਵੇਲੇਬਲ?
ਜਿਹੜੇ ਸਰਕਾਰੀ ਬੈਂਕ ਕਿਸੇ ਤੋਂ ਵੀ ਤੁਸੀਂ 90% ਤੱਕ ਲੋਨ ਲੈ ਸਕਦੇ ਆ ਔਰ ਉਹਦੇ 'ਤੇ ਹੋਰ ਆ ਕਿ 3% ਸਬਸਿਡੀ ਆ ਲੋਨ 'ਤੇ ਵੀ। ਜੇ ਤੁਸੀਂ 9% ਤੁਹਾਨੂੰ ਵਿਆਜ ਪੈਣਾ ਵਾ, 9 ਚੋਂ 3% ਸਰਕਾਰ ਦੇ ਰਹੀ ਆ, 6% ਜਿਹੜਾ ਵਿਆਜ ਆ ਉਹ ਜ਼ਿਮੀਂਦਾਰ ਨੂੰ ਦੇਣਾ ਪੈਣਾ ਵਾ।
ਅੱਛਾ,
ਕੋਈ Machine ਤੇ ਸਬਸਿਡੀ ਤਾਂ ਨਹੀਂ ਆਈ ਉਹ ਤੇ ਹਲੇ ਤੱਕ?
ਔਰ ਉਸ Machine 'ਤੇ ਸਬਸਿਡੀ ਪਿਛਲੇ ਸਾਲ ਸਰਕਾਰ ਨੇ ਥੋੜ੍ਹੇ ਜਿਹਾ ਨੰਬਰ ਦਿੱਤੇ ਸੀਗੇ, ਜਿਸ 'ਚ 4 ਤੋਂ 5 ਲੱਖ ਸਬਸਿਡੀ ਸੀ।
ਠੀਕ ਹੈ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਅਗਲੇ ਸਾਲ ਜਿਹੜੀਆਂ ਉਹ ਸਬਸਿਡੀਆਂ ਵਧਾਈਆਂ ਜਾਣ, ਤਾਂ ਕਿ ਜਿਹੜੇ ਬੇਰੁਜ਼ਗਾਰ ਲੋਕ ਬਾਹਰ ਨੂੰ ਭੱਜ ਰਹੇ ਆ, ਉਹ ਇਹਨਾਂ ਮਸ਼ੀਨਾਂ ਨੂੰ ਲੈ ਕੇ ਰੁਜ਼ਗਾਰ ਦਾ ਇੱਕ ਵਧੀਆ ਧੰਦਾ ਬਣਾ ਸਕਦੇ ਆ ਅਤੇ ਵਧੀਆ ਕਮਾਈ ਦਾ ਸਾਧਨ ਵੀ ਆ।
ਇੱਥੇ ਹੀ ਵਧੀਆ ਕਰ ਲਓ।
ਛੋਟੇ ਜ਼ਿਮੀਂਦਾਰਾਂ ਨੂੰ ਜਿਹੜਾ ਉਹ ਕਿਰਾਏ 'ਤੇ ਕਰਾ ਲੈਣਾ ਚਾਹੀਦਾ, ਜਿਹੜੇ ਵੱਡੇ ਜ਼ਿਮੀਂਦਾਰ ਆ ਉਹਨਾਂ ਨੂੰ ਇਹ ਮਸ਼ੀਨਾਂ ਲੈ ਕੇ ਆਪਦਾ ਵੀ ਕੰਮ ਕਰਨਾ ਚਾਹੀਦਾ ਔਰ ਦੂਜੇ ਜ਼ਿਮੀਂਦਾਰਾਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਆ।
ਹੂੰ ਹੂੰ ਜੀ।
ਜਿਹੜੀ ਉਹਦੀ ਸਪਰੇਅ ਹੁੰਦੀ ਆ ਬਾਈ ਜੀ, ਉਹ ਵੀ ਪ੍ਰੋਪਰ ਕੰਮ ਕਰਦੀ ਆ, ਕਿਉਂ ਉਹਦਾ ਜਿਹੜਾ ਵਿਧੀ ਆ ਸਪਰੇਅ ਕਰਨ ਦੀ, ਉਹ ਬਿਲਕੁਲ ਹੀ ਜਿਹੜੀ ਸਪਰੇਅ ਹੋਣਾ ਬੂਮ ਨਾਲ ਉੱਪਰ ਪੈਣਾ ਬੂਟੇ ਦੇ, ਜਿਹੜਾ ਉਹਦਾ ਰਿਜ਼ਲਟ ਹੈਗਾ ਹੱਥ ਵਾਲੇ ਪੰਪ ਨੂੰ ਜਾਂ ਆਪਣੇ ਪੈਪ ਵਾਲੇ ਪੰਪ ਨੂੰ, ਮੇਰਾ ਖਿਆਲ ਕਿਤੇ ਉਹ ਜ਼ਿਆਦਾ ਵਧੀਆ ਹੋਣਾ।
ਉਹ ਟੌਪ ਤੋਂ ਜੜ ਤੱਕ
ਦੇਖੋ ਜਿਹੜਾ ਆਉਣ ਵਾਲਾ ਸਮਾਂ ਨਾ,
ਦੁੱਗਣ ਡਬਲ ਰਿਜ਼ਲਟ ਹੁੰਦਾ।
ਹਾਂਜੀ,
ਆਪਾਂ ਗੱਲਾਂ ਕਰਦੇ ਹਾਂ ਵੀ ਜ਼ਹਿਰਾਂ ਬਹੁਤ ਪੈ ਗਈਆਂ। ਆਉਣ ਵਾਲਾ ਸਮਾਂ ਵਾ ਤੁਹਾਡੀਆਂ ਚਾਹੇ ਉਹ ਸਬਜ਼ੀਆਂ ਚਾਹੇ ਝੋਨਾ ਕਣਕ ਆ, ਉਹ ਟੈਸਟ ਹੋ ਕੇ ਵਿਕਣਾ ਕਿ ਤੁਹਾਡੇ 'ਚ ਜ਼ਹਿਰ ਦੀ ਮਾਤਰਾ ਕਿੰਨੀ ਆ, ਕੁਆਲਿਟੀ ਕਿੱਦਾਂ ਦੀ ਆ।
ਵੀ ਕੁਆਲਿਟੀ ਕਿੱਦਾਂ ਦੀ ਆ?
ਜਦੋਂ ਜ਼ਹਿਰ ਦੀ ਮਾਤਰਾ ਦੀ ਗੱਲ ਆਊਗੀ ਉਦੋਂ ਇਹਨਾਂ ਸਪਰੇਅ ਪੰਪਾਂ ਦੀ ਲੋੜ ਪਊਗੀ। ਇਹਦੇ ਨਾਲ ਜੇ ਤੁਸੀਂ 1 ਲੀਟਰ ਦਵਾਈ ਯੂਜ ਕਰਦੇ ਆ ਤਾਂ ਸਾਡਾ ਦਾਅਵਾ ਵਾ ਕਿ 750 ml use ਕਰੋ, ਰਿਜ਼ਲਟ ਜਿਹੜੇ ਆ ਉਹਦੇ ਨਾਲੋਂ ਬੈਟਰ
ਉਹ ਬੈਟਰ ਮਿਲਣਗੇ,
ਵੱਧ ਵੱਧ ਹੋਣਗੇ 1 ਲੀਟਰ ਨੂੰ।
ਹੋਣਗੇ, ਬੈਟਰ ਮਿਲਣਗੇ।
ਬੈਟਰ ਮਿਲਣਗੇ।
ਉਹਦਾ ਕਾਰਨ ਹੋਰ ਕੋਈ ਨਹੀਂ ਗਾ, ਇੱਕ ਤਾਂ ਇਹਦੇ ਵਿੱਚ ਜਿਹੜਾ 600 ਲੀਟਰ ਦਾ ਟੈਂਕ ਆ ਉਹਦੇ 'ਚ ਘੁਲਣਸ਼ੀਲ ਇੱਕ ਐਡੀਟੇਟਰ ਲੱਗਾ ਆ, ਉਹ ਜਿਹੜਾ ਮਿਕਸ ਕਰੀ ਜਾਂਦਾ।
ਹੂੰ
ਉਸ ਤੋਂ ਬਾਅਦ ਜਿਹੜੀ ਨੋਜ਼ਲ ਆ, ਜੇ ਪੂਰੀ ਧੁੰਦ ਦੀ ਲੋੜ ਆ ਤਾਂ ਫੌਗ ਬਣੇਗੀ, ਧੁੰਦ ਬਣੇਗੀ, ਬੂਟੇ ਦੇ ਉੱਪਰ ਥੱਲੇ ਹਰ ਪਾਰਟ ਨੂੰ ਉਹ ਟੱਚ ਕਰਕੇ ਜਾਏਗੀ ਅਤੇ ਜਿਹੜੀ ਬਿਮਾਰੀ ਆ ਉਹ ਮੁਕਤ ਹੋ ਜਾਏਗਾ ਖੇਤ।
ਹੂੰ ਜੀ।
ਸੈਕਿੰਡ ਆ, ਇਹਨੂੰ ਤੁਸੀਂ Machine ਨੂੰ ਰਾਤ ਨੂੰ ਵੀ ਸਪਰੇਅ ਕਰ ਸਕਦੇ ਆ, ਲਾਈਟਾਂ ਲੱਗੀਆਂ ਹੋਈਆਂ, ਬਹੁਤ ਦਵਾਈਆਂ ਵਾ ਜਿਹੜੀਆਂ ਦਿਨੇ ਧੁੱਪ 'ਚ ਅਸਰ ਹੀ ਨਹੀਂ ਕਰਦੀਆਂ।
ਓਕੇ,
ਸਿਰਫ ਰਾਤ ਨੂੰ।
ਅਸਰ ਨਹੀਂ ਕਰਦਾ।
ਜਿਹੜਾ ਸਭ ਤੋਂ ਵੱਡਾ ਡਰਾਬੈਕ ਆਪਣਾ
ਬਿਲਕੁਲ।
ਹੂੰ ਹੂੰ
ਉਹ ਇਹ ਆ ਕਿ ਦਵਾਈਆਂ ਕੁਛ ਆ, ਜਿੱਦਾਂ ਅੱਜ ਹੁਣ ਟੈਂਪਰੇਚਰ 47 ਡਿਗਰੀ ਆ, ਇਸ ਟੈਂਪਰੇਚਰ 'ਚ ਕੋਈ ਵੀ ਸਪਰੇਅ ਕਰ ਦਿਓ, ਉਹਦਾ ਰਿਜ਼ਲਟ ਜ਼ੀਰੋ ਆ।
ਜੀ।
ਜੇ ਤੁਸੀਂ 5 ਵਜੇ ਤੋਂ ਬਾਅਦ ਸਪਰੇਅ ਕਰਦੇ ਆ ਠੰਡੇ ਮੌਸਮ ਦੇ ਵਿੱਚ, ਉਹਦਾ ਰਿਜ਼ਲਟ ਕੁਝ ਹੋਰ ਆ।
ਤੇ
ਬਾਈ ਜੀ, ਕਿੰਨੀ ਹਾਈਟ ਤੱਕ ਸਪਰੇਅ ਕਰ ਦਿੰਦਾ ਫਸਲ ਤੇ?
ਇਹਦੀ ਜਿਹੜੀ ਫਸਲ ਦੀ, ਇਹਦੀ Machine ਦੀ ਕਲੀਅਰੈਂਸ ਆ 3.5 ਫੁੱਟ ਆ,
3.5।
ਗਰਾਊਂਡ ਕਲੀਅਰੈਂਸ
ਥੱਲੇ ਗਰਾਊਂਡ ਕਲੀਅਰੈਂਸ 3.5 ਫੁੱਟ ਆ, ਤੇ ਜਿਹੜੀ ਹਾਈਟ ਆ, ਜਿੱਦਾਂ ਆਪਾਂ ਗੰਨਾ, ਮੱਕੀ, ਹਰੇਕ ਫਸਲ ਤੇ ਸਪਰੇਅ ਕਰ ਦਿੰਦਾ।
ਅੱਛਾ, ਇਹ ਉੱਚਾ ਨੀਵਾਂ ਹੋ ਜਾਂਦਾ ਜੀ?
ਉੱਚਾ ਨੀਵਾਂ ਹੋ ਜਾਂਦਾ।
ਐਡਜਸਟੇਬਲ ਹੈ।
ਬੂਮ ਜਿਹੜਾ ਵਾ ਐਡਜਸਟਮੈਂਟ ਵਾਲਾ ਵਾ, ਜਿਹੜਾ ਇਹਦਾ ਹਿੱਸਾ ਵਾ ਉਹ ਵੀ ਜਿੱਦਾਂ 26 24 ਜਿੰਨੇ ਇੰਚ ਤੇ ਵੀ ਤੁਹਾਡੀਆਂ ਖੇਲਾਂ ਵਾ, ਮੰਨ ਲਓ ਕੁਝ ਫਾਰਮਰ ਆ 26 ਇੰਚ ਤੇ ਆਲੂ ਲਾਉਂਦੇ ਆ, ਕੋਈ 30 ਤੇ ਲਾਉਂਦੇ ਆ, ਕੋਈ
ਅੱਛਾ ਜੀ, ਅੱਛਾ, ਓਕੇ ਓਕੇ।
24 ਤੇ ਲਾਉਣ।
ਗੰਨਾ 24 ਤੇ ਲਾਉਂਦਾ ਵਾ, ਉਹਦੇ ਲਈ ਇਹ ਐਡਜਸਟਮੈਂਟ ਆ। ਤੁਸੀਂ ਜਿੱਦਾਂ ਦਾ ਵੀ ਸਾਨੂੰ ਆਰਡਰ ਕਰੋਗੇ ਉਦਾਂ ਦਾ ਹੀ ਹੋ ਜਾਏਗਾ।
ਅੱਛਾ ਬਾਈ ਜੀ, ਇੱਕ ਹੋਰ ਸਵਾਲ ਸਾਡਾ, SHAKTIMAN ਦਾ ਨਵੀਂ ਚੀਜ਼ ਇਹ ਆ ਗਈ ਹੈ ਨਾ, ਹੋਰ ਇੱਕ ਤੁਸੀਂ ਹੋਰ ਦੱਸਿਆ ਨਵਾਂ, ਕੁਛ ਨਵਾਂ ਹੋਰ ਵੀ ਆ ਰਿਹਾ
SHAKTIMAN ਦਾ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਇੱਕ ਤਾਂ ਧਾਨ ਮਿੱਤਰਾ Machine ਆ ਰਹੀ ਆ, ਇੱਕ ਜਿਹੜੇ ਮੱਕੀ ਦਾ ਅਚਾਰ ਪਾਉਂਦੇ ਕਿਸਾਨ ਵੀਰ ਉਹਨਾਂ ਲਈ ਖੁਸ਼ਖਬਰੀ ਆ ਕਿ ਸਾਡੀ ਵੱਡੀ ਹਾਰਵੈਸਟਰ ਵੀ ਬਹੁਤ ਜਲਦੀ ਇਸ ਸੀਜ਼ਨ ਦੇ ਵਿੱਚ ਅਸੀਂ ਲਾਂਚ ਕਰਨ ਜਾ ਰਹੇ ਹਾਂ।
ਹਾਰਵੈਸਟਰ Machine ਵੱਡੀ
ਹਾਂ, ਅਚਾਰ
ਕੱਟਣ ਵਾਲੀ, 6
ਜਿਹੜੀ ਇੱਕੋ ਹੀ Machine ਉਹ।
ਇੱਕੋ ਹੀ Machine ਚਾਰ ਚਾਰ ਰੋ ਲੈ ਕੇ ਜਾਊਗੀ ਔਰ ਬਹੁਤ ਵੱਡੀ ਹਾਰਸ ਪਾਵਰ ਦੇ ਵਿੱਚ, 175 ਹਾਰਸ ਪਾਵਰ ਦੇ ਇੰਜਣ ਦੇ ਵਿੱਚ ਜਿਹੜੀ ਉਹ Machine ਆ ਰਹੀ ਆ।
ਰੋ ਵਾਲੀ, ਕਿੰਨੇ ਰੋ? 4 ਰੋ ਵਾਲੀ।
ਵਾਹ ਜੀ ਵਾਹ।
ਸੈਕਿੰਡ, 1 ਕੁਇੰਟਲ ਵਾਲਾ Silage ਬੇਲਰ ਵੀ ਸਾਡਾ ਆ ਗਿਆ ਵਾ। ਜਿਹੜੇ ਹਾਂ 1 ਕੁਇੰਟਲ ਵਾਲਾ ਜਿਹੜਾ Silage ਬੇਲਰ ਆ ਉਹ ਵੀ ਆ ਗਿਆ ਵਾ, ਔਰ ਉਹ ਇੱਕ ਜਗਾੜੂ Machine ਨਹੀਂ, ਫੁੱਲੀ ਆਟੋਮੈਟਿਕ ਆ।
ਓਕੇ, ਉਹ ਵੀ ਮਾਰਕੀਟ 'ਚ ਉਤਰ ਗਿਆ ਜੀ।
ਜਿੱਦਾਂ ਸਾਡਾ 400 kg ਵਾਲਾ ਬੇਲਰ ਸੀ ਨਾ, ਉਹ
ਹਾਂਜੀ।
ਸੇਮ ਉਸੇ ਤਰ੍ਹਾਂ
ਫੁੱਲੀ ਆਟੋਮੈਟਿਕ ਹਾਈਡ੍ਰੋਲਿਕ, ਇਸੇ ਤਰ੍ਹਾਂ ਹੀ ਇਹ Machine ਆ।
ਜੀ।
ਮੰਨ ਲਓ ਜਿਹੜੀ Machine ਕਿ ਮਾਰਕੀਟ ਦੇ ਵਿੱਚ ਕਹਿ ਲਓ ਜੇ ਬਾਹਰੋਂ ਆਪਾਂ ਇੰਪੋਰਟ ਕਰਦੇ ਹਾਂ ਤਾਂ ਕਰੋੜ ਤੋਂ ਉੱਪਰ ਦੀ ਆ, ਉਹ ਅਸੀਂ 30 ਤੋਂ 35 ਲੱਖ 'ਚ ਦੇ ਰਹੇ ਹਾਂ।
ਉਹ ਲੱਖਾਂ ਦੇ ਵਿੱਚ ਅਵੇਲੇਬਲ।
ਅੱਛਾ ਬਾਈ ਜੀ, ਜਿਹੜੇ ਬੇਲਰ ਆਉਂਦੇ ਨੇ ਆਪਣੇ ਉਸ ਵਾਲੇ, ਪਰਾਲੀ ਵਾਲੇ, ਪੈੜੀ ਵਾਲੇ, ਉਹ ਕਿੰਨੇ ਪ੍ਰਕਾਰ ਦੇ ਨੇ ਜੀ?
ਪਰਾਲੀ ਆ, ਹਾਂਜੀ। ਉਹਦੇ ਵਿੱਚ ਸਾਡੇ ਕੋਲ ਤਿੰਨ ਪ੍ਰਕਾਰ ਦੇ ਬੇਲਰ ਆ ਇਸ ਵੇਲੇ ਉਪਲਬਧ। ਇੱਕ ਤਾਂ ਚਾਰ ਪ੍ਰਕਾਰ ਦੇ, ਇੱਕ ਤਾਂ ਮਿੰਨੀ ਛੋਟਾ ਬੇਲਰ ਆ ਜਿਹੜਾ ਰਾਉਂਡ ਬੇਲ
ਸਕੁਆਇਰ ਵੱਲ
ਠੀਕ, ਰਾਉਂਡ ਬੇਲ।
ਬਣਾਉਂਦਾ, ਰਾਉਂਡ ਬੇਲ ਬਣਾਉਂਦਾ। ਉਸ ਤੋਂ ਅੱਗੇ ਆ ਗਿਆ ਸਕੇਅਰ ਬੇਲਰ ਜਿਹੜਾ ਸਾਡਾ ਪੂਰੇ ਪੰਜਾਬ 'ਚ ਫੇਮਸ ਆ, 165 ਪਲੱਸ।
ਜੀ। ਜੀ।
ਇੱਕ ਉਸ ਤੋਂ ਉੱਪਰ ਆ ਗਿਆ ਸਾਡਾ 175 ਪਲੱਸ, ਵੱਡੀ ਥੋੜ੍ਹੀ ਜਿਹੀ ਬੇਲ ਆ।
ਉਹ ਵੀ।
ਉਸ ਤੋਂ ਉੱਪਰ ਸਾਡਾ ਇੱਕ ਆ ਗਿਆ round baler, big round baler.
ਹੂੰ
Range ਸਾਡੇ ਕੋਲ ਪੂਰੀ ਆ, ਸਰਵਿਸ ਡੋਰ ਟੂ ਡੋਰ ਆ। ਸਾਡਾ ਕਿਸਾਨ ਜਿਹੜਾ ਵਾ ਪੂਰਾ ਸੰਤੁਸ਼ਟ ਆ। ਤੁਸੀਂ ਜੇ ਤੁਸੀਂ ਸਰਵੇ ਕਰੋਗੇ ਸਾਡੇ ਫਾਰਮਰ ਦਾ ਤੇ ਤੁਹਾਨੂੰ ਹਰ ਫਾਰਮਰ ਹੈਪੀ ਦਿਸੂਗਾ ਜਿੱਥੇ ਡੀਲਰ ਦੀ ਵਧੀਆ ਸਰਵਿਸ
ਹੂੰ।
ਅੱਛਾ ਬਾਈ ਜੀ, ਇੱਕ ਵਾਰੀ ਆਪਾਂ ਜਿੱਥੇ ਤੁਸੀਂ ਪੂਰੀ ਰਿਪੇਅਰ ਕਰਦੇ ਹੋ, ਉਹ ਵੀ ਥੋੜ੍ਹਾ ਜਿਹਾ ਵਿਜ਼ਿਟ ਕਰਵਾ ਦਿਓ।
ਆ। ਚਲੋ ਜੀ, ਤੁਹਾਨੂੰ।
ਤੇ ਵੀਰੋ, ਕੰਪਨੀ ਦੇ ਉਸ ਸੈਕਸ਼ਨ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਹਰੇਕ ਇੰਪਲੀਮੈਂਟ ਦੀ ਰਿਪੇਅਰ ਕਰਕੇ ਦਿੰਦੇ ਨੇ, ਤੇ ਸਾਡੇ ਨਾਲ ਨੇ ਰਕੇਸ਼ ਜੀ ਜਿਹੜੇ ਪੂਰਾ ਪੰਜਾਬ ਦੇਖਦੇ ਆ ਰਿਪੇਅਰ ਦੇ ਵਿੱਚ।
ਤੇ ਰਕੇਸ਼ ਜੀ, ਇੱਕ ਤੁਸੀਂ ਇਹ ਦੱਸੋ ਵੀ ਤੁਸੀਂ ਇੱਥੇ ਕਿੰਨੇ ਕੁ ਚਿਰ ਦੇ ਤੁਹਾਡੇ ਨਾਲ, ਤੁਸੀਂ ਇਹਨਾਂ ਨਾਲ ਕਿੰਨੇ ਚਿਰ ਦੇ ਜੁੜੇ ਹੋਏ ਹੋ?
सर, मैं SHAKTIMAN कंपनी तो 7 साल जुड़ा हूँ और मैं जोगा सिंह हमारे डीलर हैं अपने Thind Machine स्टोर, तो 7 साल से मैं इनके पास डेली मतलब सर्विस प्रोवाइड करा रहे हैं।
ਅੱਛਾ,
7 साल से जुड़ा हुआ इनके साथ में।
ਕਿਸਾਨਾਂ ਨੂੰ ਕੋਈ ਕਿੱਲਤ ਤਾਂ ਨਹੀਂ ਆਉਣ ਦਿੰਦੇ?
नहीं सर, बहुत बढ़िया जी, इनका व्यवहार बहुत अच्छा है किसान के प्रति और फील्ड भी बहुत अच्छी है और किसान भी काफ़ी लाइक करते हैं जोगा सिंह जी।
ਆਜੋ ਕਿਸਾਨ ਭਰਾਵੋ, ਪੂਰਾ ਕੈਮਰੇਮੈਨ ਨੂੰ ਮੈਂ ਕਹੂੰਗਾ ਪੂਰਾ ਇਹਨਾਂ ਕੋਲੇ ਜਿਹੜਾ ਮਤਲਬ ਕਿ ਵੀ ਜਿੰਨੇ ਮੁਲਾਜ਼ਮ ਆਪਦੇ ਨੇ ਇਹਨਾਂ ਕੋਲੇ, ਜੇ ਆਪਾਂ ਕਹਿ ਦਈਏ ਵੀ SHAKTIMAN ਤੋਂ ਨਹੀਂ, ਇਹ ਸਾਰੇ ਆਪਦੇ ਤਨਖਾਹ ਤੇ ਰੱਖੇ ਹੋਏ ਨੇਗੇ।
ਤੇ ਜਿਵੇਂ ਇਹ ਬਲੇਡ ਚੇਂਜ ਹੋਣ ਲੱਗ ਗਏ ਜੀ Rotavator ਦੇ,
ਤਾਂ ਜਿਹੜਾ ਰਿਪੇਅਰ ਆ ਗਈ ਉਹ ਪੂਰੀ ਜ਼ੋਰਾਂ ਤੇ ਆ, ਤੇ ਦੂਸਰੇ ਜਿੰਨੇ ਇੰਪਲੀਮੈਂਟ ਨੇ ਮਲਚਰ ਵਗੈਰਾ, Single row, Rotavator, ਉਹ ਸਾਰੇ ਇਹਨਾਂ ਕੋਲੇ ਪਏ ਨੇ। ਅੱਛਾ ਜੋਗਾ ਸਿੰਘ, ਇੱਕ ਇਹ ਦੱਸੋ ਵੀ ਜਦੋਂ ਸੋਥੋਂ ਜ਼ਿਮੀਂਦਾਰ ਕੋਈ Rotavator, ਰਾਉਂਡ ਵੇਲਰ ਤੇ ਆਪਣਾ ਸਪਰੇਅ ਪੰਪ, ਮਲਚਰ, ਐਮਬੀ ਬਲੋ ਲੈ ਕੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਬੜੀਆਂ ਕਿੱਲਤਾਂ ਆਉਂਦੀਆਂ ਨੇ, ਕਿਸੇ ਨੂੰ ਚਲਾਉਣਾ ਨਹੀਂ ਆਉਂਦਾ, ਕਿਸੇ ਨੂੰ ਧਰਤੀ 'ਚ ਗੱਡ ਲਿਆ, ਕਿਸੇ ਨੇ ਉਹ ਜੋ ਉਹਨਾਂ ਦੀ ਕਿਸਾਨਾਂ ਤੱਕ ਤੁਹਾਡੀ ਕਿੰਨੀ ਪਹੁੰਚ ਹੈ?
ਉਹਦਾ ਇੱਕ ਫਾਰਮੂਲਾ ਵਾ ਸਾਡੀ ਕੰਪਨੀ ਦਾ ਵੀ, ਸਾਡਾ ਵੀ। ਇੱਕ ਤਾਂ ਇੱਥੋਂ ਅਸੀਂ PDI ਕਰਕੇ Machine ਨੂੰ ਭੇਜਦੇ ਹਾਂ ਕਿ ਪੂਰੀ ਪ੍ਰੋਪਰ ਚੈੱਕ ਕਰਕੇ। ਉਸ ਤੋਂ ਬਾਅਦ ਉਹਦੀ ਇੰਸਟਾਲੇਸ਼ਨ ਹੁੰਦੀ ਆ ਕਿ ਖੇਤ ਦੇ ਵਿੱਚ ਜਾ ਕੇ Machine ਫਾਰਮਰ ਨੂੰ ਚਲਾ ਕੇ ਦੱਸਣਾ ਕਿ ਇਹਨੂੰ ਕਿਸ ਤਰ੍ਹਾਂ ਚਲਾਉਣਾ ਵਾ, ਕਿੰਨੀ ਰੇਸ 'ਤੇ ਚਲਾਉਣਾ ਵਾ, ਕਿਹੜੇ ਗੇਅਰ 'ਚ ਚਲਾਉਣਾ ਵਾ, ਕਿੰਨੀ ਟੋਪਲਿੰਗ ਲੰਬੀ ਰੱਖਣੀ ਆ, ਕਿੰਨੀ ਡੈਪਥ ਵਿੱਚ ਜਾਣਾ ਵਾ ਇਹਨੇ। ਉਹ ਸਾਰੀਆਂ ਚੀਜ਼ਾਂ ਫਾਰਮਰ ਨੂੰ ਪ੍ਰੋਪਰ ਫੀਲਡ ਦੇ ਵਿੱਚ ਜਾ ਕੇ ਦੱਸੀਆਂ ਜਾਂਦੀਆਂ ਵਾ, ਜਿਹਦੇ ਨਾਲ ਜ਼ਿਮੀਂਦਾਰ ਦਾ ਜਿਹੜਾ ਤੇਲ ਦਾ ਖਰਚਾ ਵੀ ਬਚਦਾ ਵਾ, ਟਾਈਮ ਵੀ ਬਚਦਾ ਵਾ ਔਰ Machine ਦੀ ਲਾਈਫ ਵੀ ਜ਼ਿਆਦਾ ਮਿਲਦੀ ਆ।
ਕਿਸਾਨ ਵੀਰੋ, ਜੋਗਾ ਸਿੰਘ ਜੋ ਮਸ਼ੀਨਰੀ Thind ਮਸ਼ੀਨਰੀ ਸਟੋਰ ਦੇ ਮਾਲਕ ਨੇ, ਇਹਨਾਂ ਨੇ ਖੁਦ ਆਪ ਕਿਸਾਨੀ ਦੇ ਵਿੱਚ ਬੜੀਆਂ ਚੌੜੀਆਂ ਮੱਲਾਂ ਮਾਰੀਆਂ ਨੇ ਤੇ ਬੜਾ ਮਸ਼ੀਨਰੀ ਨਾਲ ਰੁੱਝੇ ਨੇ, ਚਲਾ ਕੇ ਦੇਖੇ ਨੇ। ਹਰ ਇੱਕ Machine ਹਰ ਇੱਕ ਬੰਦੇ ਨੂੰ ਚਲਾਉਣੀ ਨਹੀਂ ਆਉਂਦੀ, ਖਾਸ ਕਰਕੇ ਤੁਹਾਡੇ ਦੁਆਬੇ ਦੇ ਵਿੱਚ ਤਾਂ ਲੋਕ ਬਹੁਤ ਪਰਾਲੀ ਸਾਂਭਦੇ ਨੇ, ਚਲਾ ਲੈਂਦੇ ਨੇ।
ਬਿਲਕੁਲ
ਸਾਡੇ ਮਲਵਈ ਲੋਕਾਂ ਨੂੰ ਓਨਾ ਤਜਰਬਾ ਨਹੀਂ ਇਹਨਾਂ ਚੀਜ਼ਾਂ ਦਾ, ਹਨਾ।
ਜੀ।
ਜਿੰਨਾ ਮਤਲਬ ਕਿ ਆਮ ਆਪਾਂ ਬਹੁਤ ਸਾਰੀਆਂ ਡੀਲਰਸ਼ਿਪਾਂ ਤੇ ਜਾਂਦੇ ਹਾਂ, ਇੰਨਾ ਸਪੇਅਰ ਪਾਰਟ, ਇੰਨਾ ਪ੍ਰਬੰਧ, ਇੰਨੇ ਮੁਲਾਜ਼ਮ ਅੱਜ ਤੱਕ ਆਪਾਂ ਕਿਤੇ ਨਹੀਂ ਦੇਖੇ। ਇਸ ਰੋਡ ਵੱਡਾ ਸ਼ੋਅਰੂਮ ਤੇ ਸਰਵਿਸ ਸਟੇਸ਼ਨ, ਇਹ ਬਹੁਤ ਵੱਡੀ ਗੱਲ ਆ ਆਪਦੇ ਆਪ ਦੇ ਵਿੱਚ। ਤੇ ਬਾਈ ਜੀ, ਇੱਕ ਤੁਹਾਡੇ ਕੋਲੇ ਇਹ ਤਾਂ ਹੋ ਗਿਆ ਸਾਰਾ ਕੁਝ SHAKTIMAN ਦਾ, ਰਿਪੇਅਰ ਦਾ ਹੋ ਗਿਆ, ਤੁਹਾਡੇ ਕੋਲੇ ਸਪੇਅਰ ਪਾਰਟ ਸਾਰਾ ਮਿਲ ਜਾਂਦਾ, ਰਿਪੇਅਰ ਦਾ ਸਾਧਨ ਆ, ਬੰਦਿਆਂ ਦਾ ਸਾਧਨ ਆ।
ਇੰਪਲੀਮੈਂਟ ਜੇ।
ਇੱਕ ਜਿਹੜਾ ਕਿਸਾਨਾਂ ਦਾ ਰੁਝਾਨ ਆ ਲੇਜ਼ਰ ਲੇਵਲਿੰਗ, ਉਹਦੇ ਬਾਰੇ ਜ਼ਰੂਰ ਥੋੜਾ ਚਾਨਣਾ ਪਾਓ।
ਦੇਖੋ, ਲੇਜ਼ਰ ਲੈਵਲਰ ਜਿਹੜਾ ਪਾਣੀ ਦੀ ਬਚਤ ਕਰਨ ਲਈ ਸਮੇਂ ਦੀ ਮੁੱਖ ਲੋੜ ਆ, ਲੇਕਿਨ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇਸ਼ੂ ਆਉਂਦਾ ਸਰਵਿਸ। ਸਰਵਿਸ ਦੇ ਵਿੱਚ ਜਿਹੜਾ ਸਾਡਾ ਓਰੀਜਨਲ ਸਪੇਅਰ ਪਾਰਟ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਗਿਣਤੀ ਕੀਤੀ ਆ, 90% Machine ਨੂੰ ਅਸੀਂ ਇੱਥੇ ਇਨ ਹਾਊਸ ਠੀਕ ਕਰ ਦਿੰਦੇ ਆ।
ਠੀਕ ਹੈ, ਆਪਾਂ ਭਾਈ ਨਾਲ ਗੱਲ ਕਰੀਏ ਨਾ, ਤੁਸੀਂ ਲੇਜ਼ਰ ਲੇਵਲਿੰਗ ਇਹ ਸਾਰਾ ਸ਼ੋਰੂਮ ਤੇ
10% ਉਹ ਕੀ ਹੁੰਦਾ ਕਿ ਸੌਫਟਵੇਅਰ, ਉਹ ਹਰੇਕ ਕੰਪਨੀ ਦਾ ਆਪਣਾ ਸੌਫਟਵੇਅਰ ਆ, ਕੋਈ ਮੇਜਰ ਪ੍ਰੋਬਲਮ ਆ ਉਹ ਕੰਪਨੀ ਦੇ ਹੈੱਡ ਆਫਿਸ ਹੀ ਸੌਫਟਵੇਅਰ ਹੁੰਦਾ ਵਾ, ਉਹ ਉਹਨੂੰ ਹੈੱਡ ਆਫਿਸ ਜਾਣਾ ਪਊਗਾ।
ਹਾਂ, ਉੱਥੇ ਲਾਉਂਗਾ ਜੀ।
ਨਹੀਂ ਤਾਂ 90% ਜਿਹੜੀ ਸਰਵਿਸ ਆ ਉਹ ਅਸੀਂ ਇਨ ਸਰਵਿਸ ਸੈਂਟਰ ਇੱਥੇ ਸਾਡੇ ਆਫਿਸ ਉੱਥੇ ਦਿੰਦੇ ਆ। ਜਿਹੜੀ 50% ਸਰਵਿਸ ਆ ਵੀ ਡੋਰ ਟੂ ਡੋਰ, ਜਿੱਦਾਂ ਕਿਸੇ ਦਾ ਡਿਸਟਰੀਬਿਊਟਰ ਖਰਾਬ ਹੋ ਗਿਆ, ਕੋਈ ਲੀਡ ਖਰਾਬ ਹੋ ਗਈ, ਉਹ ਡੋਰ ਟੂ ਡੋਰ he service ਦੇ ਦਿੰਦੇ ਆ।
ਠੀਕ ਹੈ, ਵੀ ਆਉਣ ਦੀ ਵੀ ਲੋੜ ਨਹੀਂ ਪੈਂਦੀ।
ਬਾਕੀ ਉਸ ਤੋਂ ਬਾਅਦ ਵੀ ਜੇ ਕੋਈ ਮੰਨ ਲਓ ਪ੍ਰੋਬਲਮ, ਮੰਨ ਲਓ ਮੇਜਰ ਪ੍ਰੋਬਲਮ ਆ ਗਈ, ਸਾਡੇ ਕੋਲ ਨਹੀਂ ਹੱਲ ਹੁੰਦਾ, ਤਾਂ ਸਾਡੇ ਕੋਲ ਐਕਸਟਰਾ ਸਰਵਿਸ ਕਿੱਟਾਂ ਪਈਆਂ ਵਾ, ਅਸੀਂ ਜੱਟ ਦਾ ਕੰਮ ਨਹੀਂ ਖੜਨ ਦੇਣਾ, ਉਹਨੂੰ Machine ਦੇ ਦੇਣੀ ਵੀ ਆਹ ਸੈੱਟ ਚੱਕ, ਤੇਰਾ ਕੰਮ ਨਹੀਂ ਰੁਕੂਗਾ ਅੱਜ ਦੀ ਦਿਨ ਦੇ।
ਉਹਨੂੰ ਦੇ ਦੇਣਾ ਵੀ ਤੂੰ ਆਹ ਸੈੱਟ ਚੱਕ, ਚਲਾ, ਆਪਦੇ ਵਾਲਾ ਰੱਖ ਜਾ। ਲੈ ਕਿਸਾਨ ਭਰਾਵੋ, ਹੁਣ ਨਾ ਇਸ ਗੱਲ ਦੇ ਉੱਤੇ ਤੁਸੀਂ ਜ਼ਰੂਰ ਇੱਕ ਵਾਰੀ ਸੁਣ ਕੇ ਨਜ਼ਰ ਮਾਰਿਓ, ਦਿਮਾਗ ਨੂੰ ਘੁਮਾਇਓ ਵੀ ਜੇ ਆਪਾਂ Thind ਮਸ਼ੀਨਰੀ ਸਟੋਰ ਨਾਲ ਜੁੜਦੇ ਆ ਤਾਂ ਸੋਨੂੰ ਕੋਈ ਆ ਜਾਂਦੀ ਆ ਪ੍ਰੋਬਲਮ।
ਹੂੰ
ਬਾਈ ਜੀ ਕਹਿੰਦਾ ਸਾਡੇ ਕੋਲੇ ਤਾਂ ਜਿਵੇਂ ਸਟਿੱਪਣੀ ਹੁੰਦੀ ਆ ਗੱਡੀ ਦੇ, ਹਰ ਚੀਜ਼ ਇੱਕ ਸਟਿੱਪਣੀ ਦੀ ਪਈ ਆ, ਤੁਹਾਡਾ ਕੰਮ ਨਹੀਂ ਖੜਨ ਦੇਣਾ।
ਹਾਂ, ਉਸ ਤਰ੍ਹਾਂ ਦੇ ਦੇਣ।
ਤਾਂ ਇੱਕ ਵਾਰੀ ਤੁਸੀਂ ਜ਼ਰੂਰ ਸੁਲਤਾਨਪੁਰ ਲੋਧੀ ਦੇ ਵਿੱਚ ਵਿਜ਼ਿਟ ਕਰਿਓ, ਮਾਲਵੇ ਵਾਲੇ, ਦੁਆਬੇ ਵਾਲੇ, ਮਾਝੇ ਵਾਲੇ।
ਕਿਸਾਨ ਵੀਰੋ, ਇੱਕ ਬਹੁਤ ਜ਼ਰੂਰੀ ਬੇਨਤੀ ਆ, ਪੂਰੇ ਪੰਜਾਬ ਦੇ ਵਿੱਚ SHAKTIMAN ਦੇ ਡੀਲਰ ਆ, ਡਿਸਟ੍ਰੀਬਿਊਟਰ ਆ, ਹਰੇਕ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਡੇ ਡੀਲਰ ਆ, ਤੇ ਜਿਹੜੀ ਸਰਵਿਸ ਹੈ ਨਾ ਖਾਸ ਕਰ ਇਸ Machine ਦੀ, ਮੋਬਾਈਲ ਸ਼ਰੈਡਰ ਦੀ, ਅਚਾਰ ਪਾਉਣ ਵਾਲੀ Machine ਦੀ, ਇਹਦੀ ਜਿਹੜੀ ਰਿਪੇਅਰ ਆ ਹਰੇਕ ਮਿਸਤਰੀ ਨਹੀਂ ਕਰ ਸਕਦਾ।
ਹੂੰ ਜੀ। ਹੂੰ
ਸਾਡੇ ਹਰੇਕ ਏਜੰਸੀ ਦੇ ਵਿੱਚ ਸਰਵਿਸ ਇੰਜੀਨੀਅਰ, ਬਕਾਇਦਾ ਨਮੈਟਿਕ ਟੂਲ, ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ ਆਹ ਪੁੱਲਰ ਆ, ਅਲੱਗ-ਅਲੱਗ ਤਰ੍ਹਾਂ ਦੇ ਬੈਰਿੰਗ ਪੱਟਣ ਵਾਸਤੇ ਕਿਹੜੇ ਬੈਰਿੰਗ ਨੂੰ ਕਿਹੜਾ ਪੁੱਲਰ ਲੱਗਣਾ ਵਾ, ਇਸ ਤਰ੍ਹਾਂ ਹਰੇਕ ਤਰ੍ਹਾਂ ਦਾ ਉਹ ਪੁੱਲਰ ਆ।
ਹੂੰ ਜੀ।
ਉਹਨਾਂ ਦੇ ਨਾਲ ਜਿਹੜੀ ਓਰੀਜਨਲ ਪਾਰਟ ਦੇ ਨਾਲ ਸਰਵਿਸ ਕਰਾਓ ਤਾਂ ਕਿ ਤੁਹਾਨੂੰ ਸੀਜ਼ਨ ਦੇ ਵਿੱਚ ਦਿੱਕਤ ਨਾ ਆਵੇ।
ਤੁਹਾਡਾ ਕਹਿਣ ਦਾ ਮਤਲਬ ਇਹੀ ਆ ਵੀ ਇਹਨੂੰ ਧੱਕੇ ਨਾਲ ਹਥੌੜੇ ਮਾਰ ਕੇ ਨਾ ਪੱਟੋ।
ਨਹੀਂ, ਹਥੌੜੇ ਮਾਰ ਕੇ ਨਹੀਂ, ਹਥੌੜੇ ਮਾਰ ਕੇ ਪੱਟੋਗੇ ਤੁਹਾਡਾ ਵੀ ਨੁਕਸਾਨ ਆ, ਸਾਡੀ ਵੀ ਬਦਨਾਮੀ ਆ।
ਤਾਂ ਹੂੰ
ਕਿਸੇ ਨੇ ਪਤਾ ਨਹੀਂਗਾ ਵੀ ਕਾਰਨ ਕੀ ਆ, ਵੀ ਬਾਹਰੋਂ ਰਿਪੇਅਰ ਕਰਾਈ ਆ ਤਾਂ ਖਰਾਬ ਹੋਈ ਆ।
ਜੀ।
ਕਹਿਣਾ ਇਹ ਆ ਵੀ Machine 'ਚ ਨੁਕਸ ਆ, ਪਰ Machine 'ਚ ਨੁਕਸ ਪਾਇਆ ਕਿਹਨੇ ਆ?
ਹੂੰ
ਉਹ ਲੋਕਲ ਮਿਸਤਰੀ ਨੇ ਪਾਇਆ।
ਕਿਸਾਨ ਭਰਾਵੋ, ਇਹ ਗੱਲ ਨੂੰ ਧਿਆਨ ਮੱਦੇਨਜ਼ਰ ਰੱਖਿਓ ਵੀ ਜਿੱਥੇ ਵੀ ਤੁਸੀਂ ਕੰਮ ਕਰਾਉਣਾ ਡੀਲਰ ਕੋਲੇ, ਉੱਥੇ ਬੈਰਿੰਗ ਪੱਟਣਾ, ਕੋਈ ਸਾਈਜ਼ ਕੱਢਣਾ ਜਾਂ ਕੁਝ ਵੀ ਕਰਨਾ, ਬਾਈ ਜੀ ਦਾ ਜੋਗਾ ਸਿੰਘ ਨੇ ਦੱਸਿਆ ਵੀ ਆਹ ਪੂਲਰ ਦੇ ਨਾਲ ਹੀ ਪੱਟਿਆ ਜਾਣਾ ਚਾਹੀਦਾ ਸਮਾਨ।
ਬਿਲਕੁਲ।
ਜਿਹੜੇ ਪਿੰਡਾਂ ਵਾਲੇ ਮਿਸਤਰੀ ਨੇ ਧੱਕੇ ਨਾਲ ਲੈ ਘਣ ਦੇ ਘਣ, ਨਾਲੇ SHAKTIMAN ਦਾ ਨਾਂ ਬਦਨਾਮ ਕਰੋਗੇ, ਨਾਲੇ ਆਪਦਾ ਟਾਈਮ ਖਰਾਬ ਕਰੋਗੇ, ਨਾਲੇ ਤੁਹਾਡਾ ਨੁਕਸਾਨ ਹੋਊਗਾ, ਕੋਈ ਫਾਲਟ ਪੈ ਗਿਆ ਚੱਲਣਾ ਨਹੀਂ।
ਨਾਲੇ ਨੁਕਸਾਨ ਹੋਊਗਾ
ਜੋਗਾ ਸਿੰਘ, ਇਹਦੇ ਬਾਰੇ ਪੂਰੀ ਕਲੀਅਰ ਥੋੜੀ ਜਿਹੀ ਹੋਰ ਹੋ ਕੇ ਦੱਸੋ ਵੀ ਇਹਦਾ ਜਿਹੜਾ ਕੂਲਰਾਂ ਦਾ ਕੰਮ ਆ,
ਇਹਦੇ ਵਿੱਚ
ਵੀ ਰੋਲ ਕੀ ਹੈ ਨਾ।
ਆਮ ਹਥੌੜੇ ਪੱਟਣ ਨਾਲ ਤੇ ਇਹਦਾ ਕੀ ਫਰਕ ਹੈ?
ਦੇਖੋ, ਮੰਨ ਲਓ ਇਹਦੇ ਵਿੱਚ ਸ਼ਾਫਟਾਂ ਚੱਲਦੀਆਂ ਪਈਆਂ ਵਾ, ਸ਼ਾਫਟ ਪੱਟਣ ਨੂੰ ਪੁੱਲਰ ਦੇ ਨਾਲ ਪੱਟਾਂਗੇ ਆਰਾਮ ਨਾਲ ਆ ਜਾਏਗੀ।
ਹੂੰ ਜੀ।
ਜਦੋਂ ਤੁਸੀਂ ਹਥੌੜੇ ਮਾਰੋਗੇ ਉਹਦਾ ਸਿਰ ਚੌੜਾ ਹੋ ਜਾਣਾ, ਨਾ ਬੈਰਿੰਗ ਸਾਈਜ਼ ਰਹਿਣਾ ਉਹਦਾ। ਫਿਰ ਤੁਸੀਂ ਖਰਾਦੀਏ ਕੋਲ ਜਾਓਗੇ, ਉਹ ਜਿਹੜੀ ਹਾਰਡ ਸ਼ਾਫਟ ਆ ਉਹਨੂੰ ਟੂਲ ਲਾ ਕੇ ਉਹਨੂੰ ਖਤਮ ਕਰ ਦੂਗਾ।
ਇਹ ਐਗਜ਼ੈਕਟ ਸਾਈਜ਼ ਤੇ ਵੱਜੂ।
ਇਹ ਐਗਜ਼ੈਕਟ ਸਾਈਡ ਤੇ ਜਿਹੜੀ ਪੁੱਲਰ ਨੇ ਜਿਹੜੀ ਬੈਰਿੰਗ ਨੂੰ ਪੱਟਣਾ ਵਾ ਉਹਦੇ ਮੁਤਾਬਕ ਪੁੱਲਰ ਬਣੇ ਹੋਏ ਆ, ਉਹਦਾ ਸਾਈਜ਼ ਬਣਿਆ।
ਹੂੰ ਉਹਦਾ ਹੀ ਸਾਈਜ਼ ਬਣਿਆ।
ਖਾਸ ਚੀਜ਼ ਆ ਜਿਹੜਾ ਇਹਦੇ ਵਿੱਚ ਸੀ ਬਲੇਡ ਲੱਗਾ ਹੁੰਦਾ ਵਾ, ਸੀ ਬਲੇਡ ਔਰ ਜਿਹੜਾ ਫਲਾਈ ਵੀਲ ਆ, ਜਿਹਨੂੰ ਆਮ ਤੌਰ ਤੇ ਤੁਹਾਡੇ ਮਾਲਵੇ 'ਚ ਦੰਦਰਾਲ ਕਹਿ ਦਿੰਦੇ ਆ,
ਹੂੰ ਜੀ।
ਹਾਂ ਹਾਂ,
ਹਾਂ ਹਾਂ
ਉਹਦਾ ਜਿਹੜਾ ਗੈਪ ਆ ਉਹ ਬਹੁਤ ਜ਼ਰੂਰੀ ਮੈਨੇਜ ਕਰਨਾ ਵਾ।
ਜੀ।
ਉਹ ਜਿਹੜਾ ਉਹ ਟ੍ਰੇਨਡ ਮਿਸਤਰੀ ਹੀ ਕਰ ਸਕਦਾ ਵਾ, ਅਨਟ੍ਰੇਨਡ ਬੰਦੇ ਦੇ ਵੱਸ ਦੀ ਗੱਲ ਨਹੀਂ। ਬਾਕੀ ਮੈਂ ਇੱਕ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਹੋਰ ਚੀਜ਼ ਕਹਿਣੀ ਚਾਹੁੰਦਾ, ਜਿਹੜੇ ਵੀ ਕਿਸਾਨ ਵੀਰ ਨੇ ਮੱਕੀ ਦੇ ਅਚਾਰ ਪਾਉਣ ਵਾਲੀ Machine ਲੈਣੀ ਆ, ਉਹ ਸਾਡੇ ਕੋਲ ਆਓ, ਅਸੀਂ ਉਹਨੂੰ ਪੂਰੀ ਟ੍ਰੇਨਿੰਗ ਦੇਵਾਂਗੇ, ਕੋਈ ਪੈਸਾ ਨਹੀਂ।
ਹੂੰ ਜੀ
ਖਾਸ ਪਹਿਲੀ ਜਿਹੜੀ ਸਰਵਿਸ ਆ Machine ਦੀ ਸਾਡੀ ਬਿਲਕੁਲ ਫ੍ਰੀ ਆ, ਲੇਬਰ ਫ੍ਰੀ ਸਰਵਿਸ ਆ।
ਜੀ।
ਜਦੋਂ ਫਸਟ ਸਰਵਿਸ Machine ਲੈਣ ਤੋਂ ਬਾਅਦ ਆ ਲੇਬਰ ਫ੍ਰੀ ਆ। ਪੂਰੀ ਟ੍ਰੇਨਿੰਗ ਲੈ ਕੇ ਜਾਓ, ਤੁਸੀਂ ਟ੍ਰੇਨਡ ਹੋ ਜਾਓਗੇ, ਤੁਹਾਡੀ Machine ਦੀ ਰਿਪੇਅਰ ਵੀ ਨਹੀਂ ਨਿਕਲੂਗੀ, ਖਰਚੇ ਵੀ ਘਟਣਗੇ।
ਜੀ।
ਓਰੀਜਨਲ ਪਾਰਟ 'ਤੇ ਕੰਮ ਕਰੋ, ਜੁਗਾੜੂ ਕੰਮ ਨਾ ਕਰੋ।
ਫੇਰ ਹੀ ਕੁਛ ਬਚੂਗਾ ਸੀ।
ਫਿਰ ਹੀ ਤੁਹਾਨੂੰ 10 ਰੁਪਈਏ ਬਚਣਗੇ, ਨਹੀਂ ਤਾਂ 3 ਲੱਖ ਦੀ Machine ਲਈ ਹੀ ਤੁਹਾਡੀ ਮਿੱਟੀ ਹੋ ਜਾਣੀ ਆ, ਉਹਦੇ ਰਿਜ਼ਲਟ ਨਹੀਂ ਮਿਲਣੇ।
ਹੂੰ। ਬਿਲਕੁਲ ਜੀ, ਬਿਲਕੁਲ।
ਕਿਸਾਨ ਭਰਾਵੋ, ਜਿਹੜੀ ਮੰਨ ਕੇ ਜੋਗਾ ਸਿੰਘ ਨੇ ਗੱਲ ਦੱਸੀ ਹੈ, ਇਹ ਆਪਦੇ ਲੜ ਬੰਨ ਲਿਓ ਵੀ ਇਹ Machine ਦੇ ਨਾਲ ਜਿਹੜਾ ਤੁਸੀਂ ਚਾਰ ਦੀ ਕੁਆਲਿਟੀ ਬਣਾਉਣੀ ਆ, ਉਹ ਤਦ ਹੀ ਬਣਨੀ ਆ ਜਿਹੜਾ ਸਾਰਾ ਇਹਦਾ ਸਪੇਅਰ ਪਾਰਟ ਓਰੀਜਨਲ ਪਾਉਂਗੇ। ਤਾਂ ਇਹਨੂੰ ਤੁਹਾਨੂੰ ਚਲਾਉਣ ਦਾ ਤਜਰਬਾ ਹੋਵੇ।
ਜੈਨੂਅਨ ਚੀਜ਼ ਵਰਤੋ
ਜਿਹੜਾ ਵੀ ਪਾਰਟ ਕੋਈ ਪਾਉਣਾ ਬਾਹਰੋਂ ਲੈ ਕੇ ਨਹੀਂ, ਤੁਸੀਂ SHAKTIMAN ਦਾ ਪਾਉਣਾਗਾ। ਇਹ ਸਕਰੀਨ ਦੇ ਉੱਤੇ ਨੰਬਰ ਹੋਣਗੇ, ਜਿਹੜੀ ਵੀ ਕੋਈ ਹੋਰ ਗੱਲਬਾਤ ਪੁੱਛਣੀ ਹੋਈ ਤੁਸੀਂ ਸਕਰੀਨ ਤੋਂ ਸਾਡੀ ਤੋਂ ਨੰਬਰ ਲੈ ਕੇ ਤਾਂ ਭਾਜੀ ਨਾਲ ਗੱਲ ਕਰਕੇ ਇਹਦੇ ਬਾਰੇ ਜੋ ਵੀ ਸਵਾਲ ਪੁੱਛਣਗੇ, ਤੁਹਾਨੂੰ ਬੜੀ ਹੀ ਪਿਆਰ ਮੁਹੱਬਤ ਨਾਲ ਇਸ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਫੋਨ ਤੇ ਵੀ ਦੇਣਗੇ। ਬਾਈ ਜੀ ਤੁਹਾਡਾ ਸ਼ੁਕਰੀਆ, ਧੰਨਵਾਦ। ਅੱਛਾ, ਇੱਕ ਆਪਾਂ SHAKTIMAN ਤੋਂ ਖੜੇ ਨੇ ਬਾਈ ਜੀ, ਇਹਨਾਂ ਨਾਲ ਵੀ ਥੋੜੀ ਡਿਸਕਸ ਕਰਦੇ ਹਾਂ ਜੀ।
सत श्री अकाल जी, आपका बहुत बहुत धन्यवाद, आपने इतना कीमती समय निकाला, हमारे डीलरशिप पे पहुँचे। तो मेरा फार्मर से एक ही विनती है कि पंजाब में हमारे हर ज़िले हर तहसील में डीलरशिप है और SMS की सर्विस हमारे पास हर डीलरशिप पे trained mechanic, man power, spare part availability
ਜੀ। ਹੂੰ।
company ਵੱਲੋਂ।
company वालों सारे जितने हमारे पास मुंडे हैं सारे ट्रेंड है। ये कंपनी में राजकोट में भी 3 बार ट्रेनिंग लेके आए हैं और यहाँ भी हम हर साल कंपनी की तरफ से ट्रेनिंग देते हैं बंदों को जो भी कोई मॉडिफाई करता है।
ਜੀ ਜੀ।
तो मेरी किसान भरावां से विनती है, जहाँ भी हमारा सर्विस सेंटर है SHAKTIMAN का, तो उसे उत्थे SMS की सर्विस कराओ।
ਹੂੰ।
मैं अभी पिछले वीक देख रहा था, कुछ फार्मर हमारे पास सामान लेने आते हैं, सर वहाँ Machine खोली हुई है, दोबारा वो 2 दिन बाद फिर कंप्लेंट आती है, फार्मर परेशान होता है। हमारी विनती फार्मर तो यही, कोई भी हो अपने अथोराइज सर्विस सेंटर पे आओ और SMS की सर्विस वहाँ सर्विस करा के जाओ।
ਜੀ।
Genuine spare part, genuine settings सारी, क्योंकि हमारे पास डेली की 3 से 4 Machine डेली सर्विस करते हैं।
ਹੂੰ।
हमारे पास सारे ट्रेंड मैकेनिक है, कंपनी वालों भी हमारे ट्रेंड 2 बंदे यहाँ रहते हैं, तो हर डीलरशिप पे हमारे सर्विस सेंटर है।
ਬਿਲਕੁਲ
आपसे विनती है कि SMS की सर्विस अभी समय आ चुका है, चल भी रही है, तो सर्विस कराओ डीलरशिप पर आकर के।
ਜੀ।
ਦੇਖੋ, ਮਸ਼ੀਨਾਂ ਤਾਂ ਬਹੁਤ ਕੰਪਨੀਆਂ ਨੇ ਬਣਾਤੀਆਂ ਵਾ, ਮਸ਼ੀਨਾਂ ਦੀ ਨਹੀਂ ਘਾਟ ਹੈਗੀ, ਲੇਕਿਨ ਉਹਨੂੰ ਚਲਾਉਣਾ ਕਿੱਦਾਂ ਵਾ, ਉਹਦਾ ਸਪੇਅਰ ਪਾਰਟ ਕਿੱਦਾਂ ਮੁਹੱਈਆ ਕਰਾਉਣਾ ਵਾ, ਉਹ ਸਿਰਫ SHAKTIMAN ਹੀ ਕਰ ਸਕਦਾ ਵਾ।
ਹੂੰ। ਜੀ।
ਕਿਸਾਨ ਭਰਾਵੋ, ਜੇ ਕੋਈ Single row ਦੀ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮੰਨੀਏ ਤਾਂ ਪਹਿਲੀ Machine ਆ ਜਿਹੜੀ ਉਹ SHAKTIMAN ਦੀ ਹੀ ਆਪਾਂ ਨੂੰ ਦੇਖਣ ਨੂੰ ਮਿਲੀ ਆ ਸਾਰੇ ਕਿਸਾਨ ਭਰਾਵਾਂ ਨੂੰ,
ਬਿਲਕੁਲ ਬਿਲਕੁਲ।
ਹੂੰ। ਬਾਕੀ ਸਾਰੀਆਂ ਬਾਅਦ ਚ ਆਈਆਂ ਕਾਪੀਆਂ।
ਠੀਕ ਹੈ ਨਾ। ਸਾਰੀਆਂ ਬਾਅਦ ਚ ਆਈਆਂ ਨੇ, ਸਾਰੀਆਂ ਇਹਦੀ ਕਾਪੀ ਨੇ।
ਹੂੰ।
ਅਸੀਂ ਕਿਸੇ ਕੰਪਨੀ ਦਾ ਨਾਂ ਲਵਾਂਗੇ ਤਾਂ ਉਹ ਸਾਡੇ ਵਾਸਤੇ ਚੰਗਾ ਨਹੀਂ, ਤੇ ਮੰਨ ਕੇ ਸਾਰੀਆਂ SHAKTIMAN ਦੀ ਕਾਪੀ ਨੇ। SHAKTIMAN ਦਾ ਇੰਨਾ ਕਿ ਇਹਦੇ ਵਿੱਚ ਤਜਰਬਾ ਗਾ, ਇਹਨਾਂ ਕੋਲੇ ਜਿੱਡਾ ਸਰਵਿਸ ਦਾ ਫਾਰਮੂਲਾ ਗਾ ਪੂਰੇ ਪੰਜਾਬ ਦੇ ਵਿੱਚ ਮੇਰਾ ਖਿਆਲ ਸ਼ਾਇਦ ਕਿਸੇ ਕੰਪਨੀ ਦਾ ਨਾ ਹੋਵੇ।
ਨਹੀਂ ਗਾ।
ਹੂੰ, ਬਿਲਕੁਲ ਜੀ।
ਸਰਵਿਸ ਦੇ ਪੱਖੋਂ ਤੁਹਾਨੂੰ ਨਵੀਂ Machine ਦੀ ਤੁਹਾਡੇ ਖੇਤ ਤੱਕ ਸਰਵਿਸ, ਪੁਰਾਣੀ ਦੀ ਸਰਵਿਸ ਤੁਸੀਂ ਆਪਦੇ ਜ਼ਿਲ੍ਹੇ ਦੇ ਸਰਵਿਸ ਸਟੇਸ਼ਨ ਤੋਂ ਕਰਾਇਓ, ਸਪੇਅਰ ਪਾਰਟ ਤੁਸੀਂ SHAKTIMAN ਦਾ ਪਾਓ, ਇਹਨਾਂ ਦੀ ਰਾਏ ਨਾਲ ਚੱਲੋ। ਜਿਹੜੇ ਇੱਧਰ ਬਾਈ ਜੀ ਦੇ ਨੇੜੇ ਨੇ 5-4 ਜ਼ਿਲ੍ਹੇ, ਉਹ ਇਹਨਾਂ ਨਾਲ ਕਨੈਕਟ ਕਰ ਲਿਓ, ਨੰਬਰ ਜਿਹੜੇ ਸਕਰੀਨ ਤੇ ਦੇਵਾਂਗੇ। ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ, ਦੱਬ ਕੇ ਵੀਡੀਓ ਸ਼ੇਅਰ।